ਸਾਨੂੰ ਪਤਾ ਲੱਗਿਆ ਕਿ ਦੁਬਾਰਾ ਫੇਰ ਦੂਹਰੀ NSA ਲਗਾਈ ਗਈ ਆ, ਵਧਾ ਦਿੱਤੀ ਗਈ ਆ।
ਹਾਂ, ਵਧਾਤੀ ਉਹਦੀ।
ਉਹਦੇ ਕਰਕੇ ਇੱਕ ਮਨ ਦੇ ਵਿੱਚ ਰੋਸ ਜਿਹਾ ਪੈਦਾ ਹੋਇਆ ਵੀ ਇੱਦਾਂ ਕਿਉਂ ਕਰ ਰਿਹਾ ਇਹ, ਵੀ ਕਾਰਨ ਕੀ ਹੈ ਇਹ, ਵੀ ਇਹ ਦਬਾਉਣ ਦੀ ਗੱਲ ਕਰ ਰਹੇ ਆ ਸਿੱਖਾਂ ਨੂੰ ਜਾਂ ਕੋਈ ਹੋਰ ਕਾਰਨ ਹੈ ਇਹ 'ਚ ਵੱਡਾ ਕੋਈ, ਹੈ ਨਾ। ਕੁਲਵੰਤ ਸਿੰਘ ਦੇ ਜੋ ਚਾਚਾ ਜੀ ਸੀਗੇ ਉਹ ਤਾਂ ਜੀ ਆਪਣਾ ਜੂਨ 1984 ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੇ ਨਾਲ ਦਰਬਾਰ ਸਾਹਿਬ ਦੀ ਪਵਿੱਤਰਤਾ ਨੂੰ ਦੇਖਦੇ ਹੋਏ ਉੱਥੇ ਸ਼ਹੀਦੀ ਪਾ ਗਏ ਸੀਗੇ।
ਜੀ,
1987 ਦੇ ਵਿੱਚ ਉਹਨਾਂ ਉੱਪਰ ਵੀ NSA ਲੱਗੀ ਸੀ। ਕੁਲਵੰਤ ਸਿੰਘ ਦੇ ਜੋ ਫਾਦਰ NSA ਲੱਗੀ ਸੀਗੀ।
ਫਾਦਰ ਸੀ, ਉਹਨਾਂ ਤੇ ਵੀ NSA ਇੰਟਰਸਟਿੰਗ।
ਉਸ ਟਾਈਮ ਕੁਲਵੰਤ ਸਿੰਘ 9 ਕੁ ਸਾਲ ਦਾ ਸੀਗਾ ਜੀ।
ਅੱਛਾ।
ਅਤੇ ਫਾਦਰ ਸਾਹਿਬ ਬੈਠੇ ਰੋਟੀ ਖਾ ਰਹੇ ਸੀਗੇ, ਕੁਲਵੰਤ ਸਿੰਘ ਵੀ ਕੋਲ ਹੀ ਬੈਠਾ ਸੀਗਾ। ਅਤੇ ਜਦੋਂ ਕਿਸੇ ਨੇ ਬਾਹਰ 'ਚੋਂ ਹਾਕ ਮਾਰੀ ਤਾਂ ਜਥੇਦਾਰ ਸਾਹਿਬ ਨੰਗੇ ਪੈਰੀ ਉੱਠ ਕੇ ਜਦੋਂ ਬਾਹਰ ਚਲੇ ਗਏ ਅਤੇ ਉਸਨੇ ਉਹ ਘਵਾਂ ਸੂਰ ਜਿਹਾ ਦੇਖਿਆ ਕੁਲਵੰਤ ਸਿੰਘ ਨੇ, ਕੁਲਵੰਤ ਜਥੇਦਾਰ ਸਾਹਿਬ ਨੂੰ ਫੜ ਕੇ ਜੱਫੀਆਂ ਪਾ ਕੇ ਜਾਂ ਗੱਡੀ 'ਤੇ ਚੜ੍ਹਦੇ ਹੋਏ, ਅਤੇ ਉਹਦੇ ਅੱਖੀਂ ਸਾਰਾ ਕੁਛ ਦੇਖਿਆ ਹੋਇਆ ਸੀਗਾ।
ਉਹ ਸਹੀ ਸੀ ਐ?
ਹਾਂਜੀ। ਅਤੇ ਇੱਕ ਜਵਾਕ 9 ਸਾਲ ਦਾ, ਉਹਨੇ ਆਪਦੇ ਪਿਓ ਨੂੰ ਅੱਖਾਂ ਦੇ ਸਾਹਮਣੇ ਜਾਂਦੇ ਦੇਖਿਆ ਹੋਵੇ ਅਤੇ ਉਸ ਤੋਂ ਬਾਅਦ ਉਹਨੇ ਕਦੇ ਨਹੀਂ ਦੇਖਿਆ, ਨਾ ਹੀ ਉਹਨਾਂ ਦੀ ਕੋਈ ਸਾਨੂੰ ਹਾਲੇ ਤੱਕ ਡੈੱਡ ਬੋਡੀ ਮਿਲੀ ਆ ਵੀ ਜੋ ਅਸੀਂ ਅੰਤਿਮ ਕਿਰਿਆ ਕਰ ਸਕਦੇ ਉਹਨਾਂ ਦੀ।
ਜੀ,
ਜੋ ਦੀਪ ਸਿੱਧੂ ਬਾਈ ਨਾਲ ਭਾਣਾ ਵਰਤਿਆ, ਉਹ ਸਾਰੀ ਕੌਮ ਜਾਣਦੀ ਆ, ਜਿਹਨੇ ਵਿਦੇਸ਼ਾਂ ਦੇ ਵਿੱਚ ਵੀ ਬੈਠੇ ਪਰਿਵਾਰ ਰਵਾ ਦਿੱਤੇ।
ਰਵਾ ਤੇ।
ਜਿਹੜੇ ਪਰਿਵਾਰ ਦੀਪ ਸਿੱਧੂ ਨੂੰ ਕਦੇ ਮਿਲੇ ਨਹੀਂ ਸੀ ਨਾ, ਉਹਨਾਂ ਦੀਆਂ ਵੀ ਧਾਹਾਂ ਨਿਕਲ ਗਈਆਂ ਜੀ। ਉਸੇ ਜਥੇਬੰਦੀ ਦੇ ਵਿੱਚ ਕਹਿ ਦਈਏ ਆਪਾਂ ਜਾਂ ਹੈ ਨਾ, ਜਾਂ ਉਸੇ ਟੀਮ ਦੇ ਵਿੱਚ ਕਹਿ ਦਈਏ, ਅੰਮ੍ਰਿਤਪਾਲ ਸਿੰਘ ਹੋ ਗਿਆ ਜੀ। ਫਿਰ ਆਪਾਂ ਤਾਂ ਉਸ ਜਿਹੜੀ ਸੋਚ ਨੂੰ ਸੀਗੀ, ਸੋਚ ਨੂੰ ਅੱਗੇ ਲੈ ਕੇ ਤੁਰਨਾ ਸੀਗਾ ਵੀ ਜੋ ਪਾਤਸ਼ਾਹੀ ਦਾਅਵੇ ਦੀ ਸੋਚ ਆ। ਅਤੇ ਜਦੋਂ ਪਤਾ ਲੱਗਿਆ, ਉਹ ਕਹਿੰਦੇ ਵੀ ਆਪਣਾ ਵੀ ਛੋਟੇ ਬ੍ਰਦਰ ਫੂਲਾ ਸਿੰਘ ਵੀ ਪੁਲਿਸ ਲੈ ਗਈ ਆ ਚੱਕ ਕੇ ਕੁਲਵੰਤ ਸਿੰਘ ਦੀ ਭਾਲ ਦੇ ਵਿੱਚ, ਅਤੇ ਘਰ ਦੇ ਵਿੱਚ ਵੀ ਬਹੁਤ ਪ੍ਰੈਸ਼ਰ ਬਣਿਆ ਹੋਇਆ ਸੀ।
ਤੁਹਾਡੇ ਆਉਂਦਿਆਂ ਤੱਕ ਪੁਲਿਸ ਨੇ ਰੇਡ ਮਾਰਤੀ ਸੀ।
ਰੇਡ ਮਾਰਤੀ ਸੀ ਅਤੇ ਕੁਲਵੰਤ ਸਿੰਘ ਕੁਦਰਤੀ ਪਾਸੇ ਹੋ ਗਏ ਮਾਹੌਲ ਨੂੰ ਦੇਖ ਕੇ, ਅਤੇ 2 ਦਿਨ ਉਹ ਪਾਸੇ ਰਹੇ ਆ। ਅਤੇ ਫਿਰ ਸਾਡੇ ਵੀ ਥੋੜ੍ਹਾ ਜਿਹਾ ਵੀ ਦਿਲ ਦੇ ਵਿੱਚ ਰਿਹਾ ਵੀ ਕੁਲਵੰਤ ਸਿੰਘ ਘਰੋਂ ਬਾਹਰ ਆ, ਵੀ ਕਿਤੇ ਜਥੇਦਾਰ ਸਾਹਿਬ ਵਾਲੀ ਨਾ ਕਿਤੇ ਹੋ ਜੇ ਸਾਡੇ ਨਾਲ, ਜਿਵੇਂ ਚੜ੍ਹਤ ਸਿੰਘ ਨਾਲ ਹੋਈ ਆ, ਵੀ ਉਹਨਾਂ ਨੂੰ ਚੱਕ ਕੇ ਨਜਾਇਜ਼ ਸ਼ਹੀਦ ਕਰ ਦਿੱਤਾ ਗਿਆ, ਵੀ ਕਿਤੇ ਸਾਡੇ ਨਾਲ ਨਾ ਦੁਬਾਰਾ ਹੋ ਜੇ।
ਜਿਵੇਂ ਚੜ੍ਹਤ ਸਿੰਘ ਉਹਨਾਂ ਨੂੰ।
ਸਾਡੀ ਇਹ ਰੂਹ ਕੰਬੀ ਅੰਦਰੋਂ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਹਾਂ Prabhjit Singh, Story Talk channel 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਲੋਕ ਸਭਾ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਇੱਕ ਸਾਥੀ ਕੁਲਵੰਤ ਸਿੰਘ ਰਾਓਕੇ ਦੀ। ਕੁਲਵੰਤ ਸਿੰਘ ਨੇ ਵੀ ਅੰਮ੍ਰਿਤਪਾਲ ਸਿੰਘ ਦੀ ਤਰ੍ਹਾਂ ਚੋਣਾਂ ਲੜਨ ਦਾ ਫੈਸਲਾ ਕੀਤਾ ਹੈ। ਇਹ ਫੈਸਲਾ ਇਕੱਲਾ ਕੁਲਵੰਤ ਸਿੰਘ ਦਾ ਹੀ ਨਹੀਂ, ਅੰਮ੍ਰਿਤਪਾਲ ਸਿੰਘ ਦੇ ਦੋ ਹੋਰ ਸਾਥੀਆਂ ਨੇ ਵੀ ਆਉਣ ਵਾਲੀਆਂ ਜਿਹੜੀਆਂ ਵਿਧਾਨ ਸਭਾ ਸੀਟਾਂ ਖਾਲੀ ਹੋ ਰਹੀਆਂ ਨੇ Punjab 'ਚ, ਉਹਨਾਂ ਲਈ ਚੋਣਾਂ ਲੜਨ ਦਾ ਫੈਸਲਾ ਕੀਤਾ ਹੈ। ਕੁਲਵੰਤ ਸਿੰਘ ਰਾਊਕੇ ਕੌਣ ਹੈ, ਉਹਦਾ ਪਿਛੋਕੜ ਕੀ ਹੈ, ਉਹਦੇ ਪਰਿਵਾਰ ਦਾ ਕੀ ਇਤਿਹਾਸ ਹੈ, ਇਹ ਜਾਣਨ ਲਈ ਮੈਂ ਆਪਣੇ ਪੱਤਰਕਾਰ ਸਾਥੀ ਗੁਰਸ਼ਮਸ਼ੀਰ ਸਿੰਘ ਨਾਲ ਰਾਊਕੇ ਕਲਾਂ ਪਿੰਡ ਪਹੁੰਚਿਆ ਤੇ ਉੱਥੇ ਜਾ ਕੇ ਅਸੀਂ ਰਾਊਕੇ ਪਿੰਡ ਉਸ ਦੇ ਚਚੇਰੇ ਭਰਾ ਮਹਾ ਸਿੰਘ ਨਾਲ ਗੱਲਬਾਤ ਕੀਤੀ। ਆਓ ਅਸੀਂ ਦੇਖਦੇ ਹਾਂ ਕੁਲਵੰਤ ਸਿੰਘ ਦੇ ਚਚੇਰੇ ਭਾਈ ਦਾ ਕੀ ਕਹਿਣਾ ਹੈ।
Punjab ਦੇ ਵਿੱਚ ਲੋਕ ਸਭਾ ਚੋਣਾਂ ਤੋਂ ਬਾਅਦ ਜਿਹੜੀਆਂ ਜਨਰਲ ਇਲੈਕਸ਼ਨ ਹੋਈ ਹੈ ਦੇਸ਼ ਦੇ ਵਿੱਚ, ਜਿਮਨੀ ਚੋਣਾਂ ਦਾ ਮਾਹੌਲ ਬਣ ਰਿਹਾ ਹੈ। Punjab ਦੇ ਵਿੱਚ ਜਿਹੜੇ ਐਮਪੀ ਚੁਣੇ ਗਏ ਨੇ, ਉਹਨਾਂ ਉਹਨਾਂ ਦੇ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਹੋਣੀਆਂ ਨੇ। ਇਸੇ ਤਰ੍ਹਾਂ ਦਾ ਇੱਕ ਹਲਕਾ ਹੈਗਾ ਬਰਨਾਲਾ, ਜਿੱਥੇ ਕਿ ਮੀਤ ਹੇਅਰ ਜਿਹੜੇ ਨੇ ਇੱਥੋਂ ਐਮਪੀ ਸੀਗੇ, ਸਿਟਿੰਗ ਐਮਪੀ ਸੀ, ਕੈਬਨਿਟ ਮਿਨਿਸਟਰ ਸੀਗੇ, ਉਹਨਾਂ ਦੇ ਲੋਕ ਸਭਾ ਸੰਗਰੂਰ ਦੇ ਐਮਪੀ ਚੁਣੇ ਜਾਣ ਤੋਂ ਬਾਅਦ ਇਹ ਸੀਟ ਖਾਲੀ ਹੋਈ ਹੈ। ਤਾਂ ਹਾਲਾਂਕਿ ਜਿਹੜੀਆਂ ਮੇਨ ਸਟ੍ਰੀਮ ਦੀਆਂ ਮੁੱਖ ਧਾਰਾ ਦੀਆਂ ਪਾਰਟੀਆਂ ਨੇ, ਉਹਨਾਂ ਨੇ ਆਪਣੇ ਕੈਂਡੀਡੇਟ ਹਜੇ ਐਲਾਨਣੇ ਨੇ ਇਸ ਸੀਟ ਤੋਂ। ਇੱਥੇ ਇੱਕ ਅਜਿਹਾ ਨਾਮ ਸਾਹਮਣੇ ਆਇਆ ਜਿਹਦੀ ਹਜੇ ਐਕਸਪੈਕਟੇਸ਼ਨ ਨਹੀਂ ਸੀ ਹੋ ਰਹੀ, ਪਰ ਉਹ ਨਾਮ ਬਿਲਕੁਲ ਸਾਹਮਣੇ ਆਇਆ ਕੁਲਵੰਤ ਸਿੰਘ ਰਾਊਕੇ ਦਾ। ਕੁਲਵੰਤ ਸਿੰਘ ਰਾਊਕੇ ਜਿਹੜੇ ਨੇ, ਕੁਲਵੰਤ ਦਿਬਰੂਗੜ੍ਹ ਜੀ ਸੈਂਟਰਲ ਜੇਲ੍ਹ ਦੇ ਵਿੱਚ ਬੰਦ ਨੇ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਨੇ। ਉਹਨਾਂ ਨੇ ਐਲਾਨ ਕੀਤਾ ਹੈ ਕਿ ਉਹ ਬਰਨਾਲਾ ਦੀ ਜਿਹੜੀ ਜਿਮਨੀ ਚੋਣ ਹੋਣੀ ਆ, ਉਸ ਦੇ ਵਿੱਚ ਉਹ ਇਲੈਕਸ਼ਨ ਲੜਨਗੇ। ਤੇ ਅੱਜ ਅਸੀਂ ਉਹਨਾਂ ਦੇ ਪਿੰਡ ਆਏ ਹਾਂ, ਰਾਊਕੇ ਕਲਾਂ। ਇਹ ਪਿੰਡ ਜਿਹੜਾ ਮੋਗੇ ਜ਼ਿਲ੍ਹੇ ਦੇ ਵਿੱਚ ਪੈਂਦਾ। ਅੱਜ ਉਹਨਾਂ ਦੇ ਨਾਲ ਸਾਡੇ ਨਾਲ ਉਹਨਾਂ ਦੇ ਜਿਹੜੇ ਕਜ਼ਨ ਨੇ ਮਹਾ ਸਿੰਘ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਇਹ ਫੈਸਲਾ ਹੋਇਆ ਚੋਣਾਂ ਲੜਨ ਦਾ ਤੇ ਕੁਲਵੰਤ ਸਿੰਘ ਉਹਨਾਂ ਦੀ ਨਿੱਜੀ ਲਾਈਫ ਬਾਰੇ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਪਰਿਵਾਰਕ ਪਿਛੋਕੜ ਬਾਰੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਅੱਜ ਅਸੀਂ ਉਹਨਾਂ ਦੇ ਗ੍ਰਹਿ ਵਿਖੇ ਰਾਊਕੇ ਕਲਾਂ ਪਿੰਡ ਆਏ ਹੋਏ ਹਾਂ। ਬਾਈ ਜੀ, ਵਾਹਿਗੁਰੂ ਖਾਲਸਾ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ, ਮੈਂ ਪਹਿਲਾ ਸਵਾਲ ਤੁਹਾਨੂੰ ਇਹੀ ਹੈ ਬਾਈ, ਇਹ ਕਿਵੇਂ ਤੁਸੀਂ ਇਹ ਜਿਹੜਾ ਇਲੈਕਸ਼ਨ ਦਾ ਕੀ ਫੈਸਲਾ ਹੋਇਆ ਪਰਿਵਾਰ ਵੱਲੋਂ ਜਾਂ ਜਥੇਬੰਦੀ ਵੱਲੋਂ?
ਇਲੈਕਸ਼ਨ ਲੜਨ ਦਾ ਕੋਈ ਖਾਸ ਕੋਈ ਮੋਟਿਵ ਨਹੀਂ ਸੀਗਾ, ਨਾ ਕੋਈ ਸਾਡੀ ਇੱਛਾ ਸੀਗੀ।
ਅੱਛਾ।
ਅਤੇ ਕੁਲਵੰਤ ਸਿੰਘ 'ਤੇ NSA ਲੱਗੀ ਜੋ ਹੈ ਨਾ, ਉਸ ਤੋਂ ਬਾਅਦ ਅਸੀਂ ਇੱਕ ਸਾਲ ਤੱਕ ਉਡੀਕਦੇ ਰਹੇ ਵੀ ਕੁਲਵੰਤ ਸਿੰਘ 'ਤੇ NSA ਲੱਗੀ ਆ, ਵੀ ਚਲੋ ਇੱਕ ਸਾਲ ਦੇ ਵਿੱਚ ਵਿੱਚ ਜਾਂ ਇੱਕ ਸਾਲ ਤੋਂ ਬਾਅਦ ਹੈ ਨਾ ਵੀ NSA ਟੁੱਟ ਜਾਵੇਗੀ ਅਤੇ ਉਹ ਆਪਣੇ ਘਰ ਵਾਪਸ ਆਉਣਗੇ ਅਤੇ ਆਪਦਾ ਪਹਿਲਾਂ ਵਾਲੀ ਜੋਬ ਕਰਦੇ ਆ ਜੋ ਬਿਜਲੀ ਮਹਿਕਮੇ ਦੇ ਵਿੱਚ PSPCL Punjab electronic ਹੈ ਨਾ, ਅਤੇ ਵੀ ਦੁਬਾਰਾ ਆਪਦੀ ਜੋਬ ਸਟਾਰਟ ਕਰ ਲੈਣਗੇ।
ਜੀ।
ਅਤੇ ਜਦੋਂ ਗੌਰਮੈਂਟ ਨੇ ਦੁਬਾਰਾ ਸਾਨੂੰ ਪਤਾ ਲੱਗਿਆ ਕਿ ਦੁਬਾਰਾ ਫੇਰ ਦੋਹਰੀ NSA ਲਗਾਈ ਗਈ ਆ, ਵਧਾ ਦਿੱਤੀ ਗਈ ਆ, ਉਹਦੇ ਕਰਕੇ ਇੱਕ ਮਨ ਦੇ ਵਿੱਚ ਰੋਸ ਜਿਹਾ ਪੈਦਾ ਹੋਇਆ ਵੀ ਇੱਦਾਂ ਕਿਉਂ ਕਰ ਰਹੇ ਆ ਇਹ, ਵੀ ਕਾਰਨ ਕੀ ਹੈ ਇਹ।
ਹਾਂ, ਵਧਾਤੀ ਉਹਦੀ, ਹੂੰ ਹੂੰ
ਵੀ ਇਹ ਦਬਾਉਣ ਦੀ ਗੱਲ ਕਰ ਰਹੇ ਆ ਸਿੱਖਾਂ ਨੂੰ ਜਾਂ ਕੋਈ ਹੋਰ ਕਾਰਨ ਹੈ ਇਹ 'ਚ ਵੱਡਾ ਕੋਈ ਹੈ ਨਾ। ਅਤੇ ਫਿਰ ਜਿਹੜੇ ਅੰਦਰ ਬੈਠੇ ਜੇਲ੍ਹਾਂ ਦੇ ਵਿੱਚ ਆਪਣੇ ਸਿੰਘ, ਕੁਲਵੰਤ ਸਿੰਘ ਹੋਣੀ ਜਾਂ ਦੂਸਰੇ ਨਾਲ ਦੇ ਸਿੰਘ, ਉਹਨਾਂ ਦੇ ਮਨ ਦੇ ਵਿੱਚ ਵੀ ਰੋਸ ਇੱਕ ਜਾਂਦਾ ਵੀ ਇਹ ਕਾਰਨ ਕੀ ਕਰ ਰਹੇ ਆ ਨਾ ਇੱਦਾਂ ਕਰਕੇ।
ਜੀ।
ਫਿਰ ਕੁਲਵੰਤ ਸਿੰਘ ਨੇ ਇਹ ਫੈਸਲਾ ਕੀਤਾ ਕਿ ਆਪਾਂ ਬਰਨਾਲਾ ਤੋਂ ਜਿਮਨੀ ਚੋਣਾਂ ਲੜਾਂਗੇ। ਇਹ ਮੈਨੂੰ 28 ਤਰੀਕ ਨੂੰ, ਸ਼ਾਇਦ ਮੈਂ ਨਾ ਭੁੱਲਦਾ ਹੋਵੇ ਤਾਂ, 28 ਜੂਨ, 28 ਜੂਨ ਨੂੰ ਕਾਲ ਆਈ ਸੀ ਮੈਨੂੰ 4 ਕੁ ਵਜੇ।
28 ਜੂਨ ਨੂੰ। ਜੀ।
ਅਤੇ ਉਸ ਤੋਂ ਪਹਿਲਾਂ ਵੀ ਮੇਰੀ ਇੱਕ ਦੋ ਵਾਰੀ ਇਸ ਮਸਲੇ 'ਤੇ ਗੱਲ ਹੋਈ ਸੀ ਕੁਲਵੰਤ ਸਿੰਘ ਨਾਲ। ਅਤੇ ਪਹਿਲਾਂ ਕੋਈ ਇੱਦਾਂ ਵੀ ਮੈਂ ਟੋਕਦਾ ਰਿਹਾ, ਮੈਂ ਕਿਹਾ ਵੀ ਦੇਖੋ ਹਜੇ ਹੈ ਨਾ ਵੀ ਸਾਥ ਦੇਵੇ ਨਾ ਰਹਿਣ ਦੀ ਆਪਾਂ ਕਰਕੇ। ਫਿਰ ਉਹ 28 ਤਰੀਕ ਤੋਂ ਉਹਨਾਂ ਨੇ ਪੱਕਾ ਕਰਤਾ ਵੀ ਆਪਾਂ ਲੜਨੀ ਹੀ ਲੜਨੀ ਆ, ਵੀ ਕੁਛ ਮਰਜ਼ੀ ਹੋ ਜਾਵੇ। ਮਹਾਰਾਜ ਬਾਬਾ ਨਾਨਕ।
ਤਾਂ ਇਹ ਜਿਹੜੀ ਉਹਨਾਂ ਦਾ ਚੋਣ ਲੜਨ ਦਾ ਜਿਹੜਾ ਫੈਸਲਾ ਆਇਆ, ਇਹ ਮਤਲਬ ਕਿ ਜਿਹੜੇ ਉੱਥੇ ਸਾਥੀ ਨਜ਼ਰਬੰਦ ਨੇ ਅੰਮ੍ਰਿਤਪਾਲ, ਉਹਨਾਂ ਦੇ ਸਾਰੇ ਸਾਥੀ, ਉਹਨਾਂ ਦਾ ਫੈਸਲਾ ਜਾਂ ਪਰਿਵਾਰ ਦਾ ਫੈਸਲਾ?
ਨਹੀਂ ਜੀ, ਇਹ ਸਭ ਤੋਂ ਪਹਿਲਾਂ ਤਾਂ ਕੁਲਵੰਤ ਸਿੰਘ ਦਾ ਅਤੇ ਉਹਨਾਂ ਦੇ ਸਾਰੇ ਸਾਥੀਆਂ ਦਾ ਫੈਸਲਾ ਹੈ।
ਜੀ।
ਪਰਿਵਾਰ ਦਾ ਫੈਸਲਾ, ਅਸੀਂ ਕੁਲਵੰਤ ਸਿੰਘ ਦੇ ਨਾਲ ਹੀ ਆ ਸਾਰੇ, ਕੁਲਵੰਤ ਸਿੰਘ ਤੋਂ ਬਾਹਰ ਹੀ ਨਹੀਂ ਹੈਗੇ, ਕਿਉਂਕਿ ਕੁਲਵੰਤ ਸਿੰਘ ਸਾਥੋਂ ਵੱਡਾ ਅਤੇ ਅਸੀਂ ਵੱਡੇ ਭਰਾਵਾਂ ਦਾ ਹੁਕਮ ਕਦੇ ਟਾਲ ਨਹੀਂ ਸਕਦੇ, ਅਤੇ ਉਹਨਾਂ ਨੇ ਇਹ ਫੈਸਲਾ ਕੀਤਾ ਅਤੇ ਅਸੀਂ ਉਹਦੇ ਨਾਲ ਆ।
ਜੀ, ਤਾਂ ਤੁਸੀਂ ਉਹਨਾਂ ਦੀ ਸ਼ਖਸੀਅਤ ਬਾਰੇ ਸਾਨੂੰ ਦੱਸੋ, ਕੁਲਵੰਤ ਸਿੰਘ ਰਾਊਕੇ। ਉਹਨਾਂ ਨੂੰ ਇੱਕ ਨਜ਼ਰਬੰਦ ਨੇ ਉਹ ਡਿਬਰੂਗੜ੍ਹ ਜੇਲ੍ਹ 'ਚ, ਲੋਕਾਂ ਨੂੰ ਤਾਂ ਇੰਨਾ ਹੀ ਪਤਾ ਹੈ ਕਿ ਉਹ ਇੱਕ ਨਜ਼ਰਬੰਦ ਨੇ।
ਹਾਂਜੀ।
ਉਹਨਾਂ ਦੇ ਨਾਲ ਉਸ ਤੋਂ ਇਲਾਵਾ ਜਦੋਂ ਇੱਥੇ ਸੀਗੇ, ਉਹਨਾਂ ਦੀ ਸ਼ਖਸੀਅਤ ਬਾਰੇ ਸਾਨੂੰ ਦੱਸੋ, ਕੀ ਕੰਮ ਕਰਦੇ ਸੀ ਉਹ, ਕਿੱਦਾਂ ਦਾ ਸੀਗਾ ਉਹਨਾਂ ਦਾ ਸਾਰਾ ਪ੍ਰੋਫਾਈਲ।
ਤੁਹਾਨੂੰ ਦੱਸਾਂ ਤਾਂ ਕੁਲਵੰਤ ਸਿੰਘ ਦੇ ਜੋ ਚਾਚਾ ਜੀ ਸੀਗੇ, ਉਹ ਤਾਂ ਜੀ ਆਪਣਾ ਜੂਨ 1984 ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੇ ਨਾਲ ਦਰਬਾਰ ਸਾਹਿਬ ਦੀ ਪਵਿੱਤਰਤਾ ਨੂੰ ਦੇਖਦੇ ਹੋਏ ਉੱਥੇ ਸ਼ਹੀਦੀ ਪਾ ਗਏ ਸੀਗੇ।
ਜੀ, ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦਾ ਨਾਮ ਸੀ ਜੀ ਗੁਰਮੇਲ ਸਿੰਘ।
ਅੱਛਾ, ਸਗੇ ਚਾਚਾ ਜੀ ਸੀਗੇ।
ਸਗੇ ਚਾਚਾ ਜੀ ਸੀਗੇ ਜੀ, ਜਥੇਦਾਰ ਚੜ੍ਹਤ ਸਿੰਘ ਤੋਂ ਛੋਟੇ।
ਜੀ।
ਅਤੇ ਕੁਲਵੰਤ ਸਿੰਘ ਦੇ ਜੋ ਫਾਦਰ ਸਾਹਿਬ ਜੀ ਸੀਗੇ, ਉਹ ਵੀ ਬਹੁਤ ਭਜਨ ਬੰਦਗੀ ਕਰਨ ਵਾਲੇ ਸਿੰਘ ਸੀਗੇ ਜੀ, ਮਹਾਰਾਜ ਨੂੰ ਮੰਨਣ ਵਾਲੇ ਸਿੰਘ ਸੀਗੇ।
ਜੀ।
ਅਤੇ ਜੇ ਉਹਨਾਂ ਦੇ ਤੁਹਾਨੂੰ ਕੰਮ ਦੱਸੀਏ ਤਾਂ ਬਹੁਤ ਜ਼ਿਆਦਾ ਸ਼ਲਾਘਾਯੋਗ ਕੰਮ, 100-150 ਕੁੜੀ ਦਾ ਘਰ ਵਸਾਇਆ ਉਹਦੇ ਵਿੱਚ, ਅਤੇ ਬਹੁਤ ਜ਼ਮੀਨਾਂ 'ਤੇ ਜੋ ਹੈ ਨਾ ਕਬਜ਼ੇ ਕੀਤੇ ਹੋਏ ਸੀ, ਉਹ ਜ਼ਮੀਨਾਂ ਤੋਂ ਕਬਜ਼ੇ ਛੁਡਵਾ ਕੇ ਪਿੰਡ ਨੂੰ, ਨਗਰ ਨੂੰ ਲੈ ਕੇ ਦਿੱਤੀਆਂ, ਜਿਹਦੇ ਵਿੱਚ ਹੁਣ ਇਸ ਟਾਈਮ ਇੱਕ ਬਿਜਲੀ ਘਰ ਬਣਿਆ ਹੋਇਆ, ਇੱਕ ਮੰਡੀ ਬਣੀ ਹੋਈ ਆ। ਫਿਰ ਇੱਕ ਆਪਣੇ ਗੁਰਦੁਆਰਾ ਛੇਮ ਪਾਤਸ਼ਾਹ ਦੇ ਜੀ, ਉਸ ਗੁਰਦੁਆਰੇ ਵਿੱਚ ਵੀ ਜਥੇਦਾਰ ਸਾਹਿਬ ਦੇ ਵੱਡੇ ਭਰਾ ਸਰਦਾਰ ਫਤਿਹ ਸਿੰਘ, ਉੱਥੇ ਉਹ ਮੈਂਬਰ ਰਹੇ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਰਹੇ ਆ। ਅਤੇ ਗੁਰਦੁਆਰਾ ਸਾਹਿਬ ਕੋਲ ਜਗ੍ਹਾ ਬਹੁਤ ਤੰਗ ਸੀਗੀ। ਉਹ ਜਗ੍ਹਾ ਦੇ ਵਿੱਚ ਨਾਲ ਲਾਗੇ ਵੀ 30-35 ਘਰ ਸੀਗੇ ਜੀ।
ਜੀ।
ਉੱਥੇ ਉਹਨਾਂ ਨੂੰ ਆਪਣਾ ਨਾਲ ਜਗ੍ਹਾ ਗੁਰਦੁਆਰਾ ਨੂੰ ਲੈ ਕੇ ਦਿੱਤੀ, ਘਰਾਂ ਨੂੰ ਉਹਨਾਂ ਨੂੰ ਹੋਰ ਪਾਸੇ ਜਗ੍ਹਾ ਲੈ ਕੇ ਦਿੱਤੀ ਵੀ ਗੁਰਦੁਆਰਾ ਸਾਹਿਬ ਨੂੰ ਜਗ੍ਹਾ ਖੁੱਲ੍ਹੀ ਬਣ ਜਾਵੇ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਅਤੇ ਉਸ ਤੋਂ ਬਾਅਦ ਆਪਣਾ ਜਥੇਦਾਰ ਸਾਹਿਬ ਦੇ ਉੱਪਰ ਇਹ ਪੰਥਕ ਗਤੀਵਿਧੀਆਂ ਦੇ ਹੋਣ ਕਰਕੇ ਕੁਛ ਜਿਹੜੇ ਐਂਟੀ ਹੁੰਦੇ ਆ ਉਹਨਾਂ ਤੋਂ ਜਰੇ ਨਹੀਂ ਜਾਂਦੇ ਸੀ ਕਈ ਕਈ ਵਾਰ ਨਾ ਵੀ ਜਿਹੜਾ ਬੰਦਾ ਇਹ ਮੂਹਰੇ ਕਿਉਂ ਆ ਰਿਹਾ। ਫਿਰ ਜਥੇਦਾਰ ਸਾਹਿਬ 'ਤੇ 1987 ਦੇ ਵਿੱਚ ਉਹਨਾਂ ਉੱਪਰ ਵੀ NSA ਲੱਗੀ ਸੀ, ਕੁਲਵੰਤ ਸਿੰਘ ਦੇ ਜੋ NSA ਲੱਗੀ ਸੀਗੀ।
ਫਾਦਰ ਸੀ ਉਹਨਾਂ ਤੇ ਵੀ ਇੰਟਰਸਟ।
ਉਹ ਮੈਨੂੰ ਲੱਗਦਾ ਵੀ ਇੱਕ ਸਾਲ ਉਹਨਾਂ ਨੇ ਵੀ ਜੇਲ੍ਹ ਕੱਟੀ ਆ। ਉਸ ਤੋਂ ਬਾਅਦ ਉਹਨਾਂ ਦੀ ਸਰਕਾਰ ਵੱਲੋਂ ਯਾਨੀ ਕਿ ਕੋਈ ਸਬੂਤ ਨਹੀਂ ਪੇਸ਼ ਹੋਏ ਤਾਂ ਉਹਨਾਂ ਨੇ ਉਹਨਾਂ ਨੂੰ ਛੱਡ ਦਿੱਤਾ ਸੀਗਾ ਜੀ। ਉਸ ਤੋਂ ਬਾਅਦ ਬਾਹਰ ਆ ਕੇ ਫਿਰ ਉਸੇ ਤਰ੍ਹਾਂ ਪੰਥਕ ਸਰਗਰਮੀਆਂ ਵਿੱਚ ਜਿਹੜੇ ਨਗਰ ਦੇ ਕੰਮ ਕਰਨ ਵਾਲੇ ਸੀਗੇ ਉਹ ਸਾਰੇ ਕੰਮ ਕਰਨ ਵਾਲੇ ਉੱਧਰ ਕਰਦੇ ਰਹੇ।
ਹੂੰ ਜੀ,
ਫਿਰ ਹੌਲੀ ਹੌਲੀ ਇਸੇ ਤਰ੍ਹਾਂ ਆਪਦੇ ਪਰਿਵਾਰਕ ਕੰਮ ਉੱਧਰ ਰੁੱਝੇ ਰਹੇ।
ਜੀ।
ਫਿਰ 1993 ਦੇ ਵਿੱਚ ਪਿੰਡ ਦੇ ਸਰਪੰਚ ਬਣੇ, ਪਿੰਡ ਰਾਊਕੇ ਕਲਾਂ ਦੇ।
ਜੀ ਜੀ, ਅੱਛਾ, ਰੋਕ।
ਹਾਂਜੀ, ਬਹੁਤ ਵੱਡੀ ਭਾਰੀ ਬਹੁਮਤ ਦੇ ਨਾਲ ਬਣੇ ਉਹ। ਅਤੇ ਉਸ ਤੋਂ 3 ਮਹੀਨੇ ਬਾਅਦ ਜਥੇਦਾਰ ਸਾਹਿਬ ਨੂੰ ਘਰੋਂ ਚੱਕ ਲਿਆ ਗਿਆ।
ਇਹਨਾਂ ਦੇ ਫਾਦਰ ਨੂੰ?
ਫਾਦਰ ਸਾਹਿਬ ਨੂੰ ਜੀ, ਘਰੋਂ ਚੱਕ ਕੇ ਉਹਨਾਂ ਨੂੰ ਲੈ ਗਏ ਆ। ਉਸ ਟਾਈਮ ਕੁਲਵੰਤ ਸਿੰਘ 9 ਕੁ ਸਾਲ ਦਾ ਸੀਗਾ ਜੀ।
ਅੱਛਾ।
ਅਤੇ ਫਾਦਰ ਸਾਹਿਬ ਬੈਠੇ ਰੋਟੀ ਖਾ ਰਹੇ ਸੀ, ਕੁਲਵੰਤ ਸਿੰਘ ਵੀ ਕੋਲ ਹੀ ਬੈਠਾ ਸੀਗਾ। ਅਤੇ ਜਦੋਂ ਕਿਸੇ ਨੇ ਬਾਹਰ 'ਚੋਂ ਹਾਕ ਮਾਰੀ ਤਾਂ ਜਥੇਦਾਰ ਸਾਹਿਬ ਨੰਗੇ ਪੈਰੀਂ ਉੱਠ ਕੇ ਜਦੋਂ ਬਾਹਰ ਚਲੇ ਗਏ ਅਤੇ ਉਸਨੇ ਉਹ ਘਵਾਂ ਸੂਣ ਜਿਹਾ ਦੇਖਿਆ ਕੁਲਵੰਤ ਸਿੰਘ ਨੇ, ਕੁਲਵੰਤ ਜਥੇਦਾਰ ਸਾਹਿਬ ਨੂੰ ਫੜ ਕੇ ਜੱਫੀਆਂ ਪਾ ਕੇ ਜਾਂ ਗੱਡੀਆਂ 'ਚ ਚੜ੍ਹਦੇ ਹੋਏ, ਅਤੇ ਉਹਦੇ ਅੱਖੀਂ ਸਾਰਾ ਕੁਛ ਦੇਖਿਆ ਹੋਇਆ ਸੀਗਾ।
ਪੁਲਿਸ ਆਈ ਸੀ ਲੈਣ?
ਹਾਂਜੀ ਹਾਂਜੀ। ਅਤੇ ਇੱਕ ਜਵਾਕ 9 ਸਾਲ ਦਾ, ਉਹਨੇ ਆਪਦੇ ਪਿਓ ਨੂੰ ਅੱਖਾਂ ਦੇ ਸਾਹਮਣੇ ਜਾਂਦੇ ਦੇਖਿਆ ਹੋਵੇ ਅਤੇ ਉਸ ਤੋਂ ਬਾਅਦ ਉਹਨੇ ਕਦੇ ਨਹੀਂ ਦੇਖਿਆ।
ਉਹਨਾਂ ਦਾ ਪਤਾ ਨਹੀਂ ਲੱਗਿਆ ਉਦੋਂ ਬਾਅਦ?
ਨਹੀਂ ਜੀ, ਕੁਲਵੰਤ ਸਿੰਘ ਨੇ ਉਸ ਤੋਂ ਬਾਅਦ ਆਪਦੇ ਪਿਤਾ ਦੇ ਦਰਸ਼ਨ ਨਹੀਂ ਕੀਤੇ ਅਤੇ ਨਾ ਹੀ ਉਹਨਾਂ ਦੀ ਕੋਈ ਸਾਨੂੰ ਹਾਲੇ ਤੱਕ ਡੈੱਡ ਬੋਡੀ ਮਿਲੀ ਆ ਵੀ ਜੋ ਅਸੀਂ ਅੰਤਿਮ ਕਿਰਿਆ ਕਰ ਸਕਦੇ ਉਹਨਾਂ ਦੀ।
ਜੀ,
ਅਤੇ ਉਦੋਂ ਤੋਂ ਲੈ ਕੇ ਸਾਡੀ ਦਾਦੀ ਜੀ ਸੀ ਜਿਹੜੇ, ਉਹ ਆਪਦੇ ਦੋ ਪੁੱਤਾਂ ਨੂੰ ਉਡੀਕਦੀ ਹੋਈ ਇੱਥੋਂ ਦੁਨੀਆ ਤੋਂ ਰੁਖਸਤ ਹੋ ਚੜ੍ਹਤ ਸਿੰਘ ਨੂੰ, ਹਾਂਜੀ।
ਇੱਕ ਗੁਰਮੇਲ ਸਿੰਘ ਨੂੰ ਤੇ ਇੱਕ ਚੜ੍ਹਤ ਸਿੰਘ ਨੂੰ। ਜੀ।
ਅਤੇ ਕੁਲਵੰਤ ਸਿੰਘ ਦੀ ਮਾਤਾ ਉਹ ਅੱਜ ਤੱਕ ਆਪਦੇ ਪਤੀ ਨੂੰ ਉਡੀਕ ਰਹੀ ਆ।
ਹੂੰ
ਉਹਨਾਂ ਦੇ ਮਨ ਦੇ ਵਿੱਚ ਰੋਸ ਵੀ ਆ, ਉਦਾਸੀ ਵੀ ਆ ਵੀ ਮੇਰਾ ਪਤੀ ਹੋ ਸਕਦਾ ਆ ਜਾਵੇ, ਕਿੱਥੇ ਹੋਵੇ, ਹੈ ਨਾ।
ਜੀ ਹੂੰ
ਪਰ ਸਾਨੂੰ ਲੱਗਦਾ ਵੀ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ।
ਠੀਕ ਹੈ।
ਅਤੇ ਹੁਣ ਕੁਲਵੰਤ ਸਿੰਘ ਨੂੰ ਵੀ ਉਹ ਉਡੀਕ ਰਹੇ ਨੇ।
ਤਾਂ ਹੂੰ
ਇਸ ਤੋਂ ਪਹਿਲਾਂ ਕੁਲਵੰਤ ਸਿੰਘ ਦੇ ਚਾਚਾ ਜੀ, ਜਿਨ੍ਹਾਂ ਨੇ ਕੁਲਵੰਤ ਸਿੰਘ ਨੂੰ ਪਾਲਿਆ ਸੀਗਾ, ਉਹ ਵੀ ਇਸ ਸਦਮੇ 'ਚ ਚਲੇ ਗਏ ਸੀਗੇ, ਕਿਉਂਕਿ ਜਥੇਦਾਰ ਸਾਹਿਬ ਦੇ ਸਾਰੇ ਭਰਾ ਇਸ ਦੁਨੀਆ ਤੋਂ ਚਲੇ ਗਏ ਸੀਗੇ ਅਤੇ ਜਿਹੜੇ ਛੋਟੇ ਸਾਰੇ ਭਰਾਵਾਂ ਦੇ ਵਿੱਚੋਂ ਸੀਗੇ ਭਗਵੰਤ ਸਿੰਘ, ਜਦੋਂ ਕੁਲਵੰਤ ਸਿੰਘ ਨੂੰ NSA ਲੱਗੀ ਆ, ਉਹ ਵੀ ਇਸ ਸਦਮੇ 'ਚ ਚਲੇ ਗਏ। ਬਹੁਤ ਜ਼ਿਆਦਾ ਸੋਚ ਰਹੇ ਸੀ ਕੁਲਵੰਤ ਸਿੰਘ ਬਾਰੇ, ਕਿਉਂਕਿ ਹਾਂ ਕੁਲਵੰਤ ਸਿੰਘ ਦੇ ਕੋਈ ਪੁੱਤਰ ਨਹੀਂ ਹੈਗਾ, ਉਹਨਾਂ ਦੇ ਇੱਕ ਬੇਟੀ ਆ।
ਪਿਛਲੇ ਸਾਲ ਹੀ ਗਏ ਜੀ।
ਉਹ ਵੀ ਇਸ ਸੋਚਦੇ ਸੀਗੇ ਵੀ ਯਾਰ ਕੁਲਵੰਤ ਸਿੰਘ ਦਾ ਕੀ ਬਣੂ ਵਿਚਾਰੇ ਦਾ, ਵੀ ਨਜਾਇਜ਼ ਇੰਨਾ ਧੱਕਾ ਸਿੱਖਾਂ ਦੇ ਨਾਲ ਪਹਿਲਾਂ ਵੀ ਇੰਨਾ ਆਪਾਂ ਵਕਤ ਹੰਢਾਇਆ, ਵੀ ਹੁਣ ਵੀ ਉਸੇ ਵਕਤ 'ਚ ਲੰਘ ਰਹੇ ਆਪਾਂ, ਵੀ ਆਪਾਂ ਤਾਂ ਹੁਣ ਕੁਛ ਕੀਤਾ ਵੀ ਨਹੀਂ ਗਾ, ਵੀ ਕੋਈ ਗਤੀਵਿਧੀ ਨਹੀਂ ਹੈਗੀ ਕੁਛ।
ਹੂੰ ਹੂੰ
ਕੁਲਵੰਤ ਸਿੰਘ ਦਾ ਐਡਾ ਨਰਮ ਆ ਜੀ। ਦੇਖੋ, ਮੈਂ ਕਹਿੰਦਾ ਕੁਲਵੰਤ ਸਿੰਘ ਨੇ ਅੱਜ ਤੱਕ ਕਿਸੇ ਬੱਚੇ ਦੇ ਵੀ ਲਫੇੜਾ ਵੀ ਨਹੀਂ ਮਾਰਿਆ ਹੋਣਾ, ਇੰਨਾ ਸ਼ਾਂਤ ਸੁਭਾਅ।
ਅੱਛਾ,
ਮੈਂ ਕਹਿੰਦਾ ਜਿਹੜੇ ਕੁਲਵੰਤ ਸਿੰਘ ਨੂੰ ਪਿਆਰ ਕਰਦੇ ਆ, ਉਹ ਭਲੀ ਭਾਂਤ ਇਹ ਚੀਜ਼ਾਂ ਸਾਰੀਆਂ ਜਾਣਦੇ ਆ, ਜਥੇਦਾਰ ਸਾਹਿਬ ਨੂੰ ਵੀ ਜਾਣਦੇ ਆ ਵੀ ਇਹ ਕਿਸ ਤਰ੍ਹਾਂ ਦੇ ਸੁਭਾਅ ਦੇ ਮਾਲਕ ਸੀਗੇ। ਅਤੇ ਹੁਣ ਉਹਨਾਂ ਉੱਪਰ 1 ਸਾਲ ਦੀ NSA ਲਗਾਈ ਗਈ ਸੀ ਅਤੇ 1 ਸਾਲ ਦੀ ਹੋਰ ਅੱਗੇ ਵਧਾ ਦਿੱਤੀ ਗਈ, ਅਤੇ ਉਹ ਰੋਸ ਨੂੰ ਦੇਖ ਕੇ ਜਿਹੜੀਆਂ ਚੋਣਾਂ ਦਾ ਫੈਸਲਾ ਲਿਆ ਗਿਆ। ਅਤੇ ਹਾਂਜੀ
ਠੀਕ ਹੈ। ਤੇ ਇਹਦੇ ਵਿੱਚ ਜਿਹੜਾ ਤੁਸੀਂ ਸਾਰੀ ਕਹਾਣੀ ਦੱਸੀ ਆ, ਇਹਦਾ ਅਸਰ ਤਾਂ ਕੁਦਰਤੀ ਹੋਊਗਾ, ਮਤਲਬ ਕਿ ਕੁਲਵੰਤ ਸਿੰਘ ਉਹਨਾਂ 'ਤੇ, ਜੋ ਵੀ ਉਹਨਾਂ ਦਾ ਪਿਛੋਕੜ ਪਰਿਵਾਰ ਨਾਲ ਵਾਪਰਿਆ ਜਾਂ ਪਿਤਾ ਜੀ ਨਾਲ ਵਾਪਰਿਆ, ਤਾਂ ਫਿਰ ਉਹਨਾਂ ਦੀਆਂ ਸਰਗਰਮੀਆਂ ਕੀ ਰਹਿੰਦੀਆਂ ਸੀਗੀਆਂ, ਕਿ ਉਹ ਜੋਬ ਹੀ ਕਰਦੇ ਸੀ ਸਿਰਫ?
ਹਾਂਜੀ ਜੀ, ਦੇਖੋ, ਜਦੋਂ ਚਾਚੇ ਨਾਲ ਅਤੇ ਫਾਦਰ ਸਾਹਿਬ ਨਾਲ ਇਸ ਤਰ੍ਹਾਂ ਦਾ ਸਲੂਕ ਦੇਖਿਆ ਉਹਨੇ, ਉਹ ਇੱਕ ਰੋਸ ਹੁੰਦਾ ਜੀ ਮਨ ਦੇ ਵਿੱਚ, ਇੱਕ ਉਹ ਜਿਹੜੀ ਰੋਸ ਦੀ ਭਾਵਨਾ, ਉਹ ਚਾਹੇ ਖੁੱਲ੍ਹ ਕੇ ਬੋਲਦਾ ਨਹੀਂ ਸੀਗਾ, ਪਰ ਅੰਦਰ ਉਹਦੇ ਰੋਸ ਭਰਿਆ ਪਿਆ ਸੀਗਾ ਜੀ।
ਹੂੰ ਜੀ
ਮੈਂ ਦੇਖਿਆ ਕਾਫੀ ਥਾਵਾਂ 'ਤੇ ਉਹਨੇ, ਪਰ ਸਰਗਰਮੀਆਂ ਤਾਂ ਦੇਖੋ ਜੀ, ਸਿੱਖ ਵਾਸਤੇ ਗੁਰੂ ਘਰਾਂ ਵਿੱਚ ਜਾਣਾ, ਜਿਹੜੇ ਕੋਈ ਪੰਥਕ ਪ੍ਰੋਗਰਾਮ ਆ ਉਹਨਾਂ ਉੱਪਰ ਜਾਣਾ, ਉਹਨਾਂ ਦਾ ਇਤਿਹਾਸ ਸੁਣਨਾ ਗੁਰੂ ਸਾਹਿਬਾਂ ਦਾ, ਇਹੀ ਹੁੰਦਾ।
ਹੂੰ ਜੀ ਹੂੰ
ਉਹ ਆਪਣੇ ਵਾਸਤੇ ਬਾਬੇ ਨਾਨਕ ਤੋਂ ਲੈ ਕੇ ਦਸਾਂ ਪਾਤਸ਼ਾਹੀਆਂ ਤੱਕ ਆਪਾਂ ਨੂੰ ਹੁਕਮ ਹੋਇਆ ਸਿੱਖਾਂ ਨੂੰ ਵੀ ਸਿੱਖ ਸਾਰੀ ਉਮਰ ਸਿੱਖੇ, ਸਿੱਖਿਆ ਸਿੱਖੇ। ਉਸ ਨੂੰ ਸਿੱਖਿਆ ਨੂੰ ਸਿੱਖਦੇ ਹੋਏ ਇੱਥੇ ਤੱਕ ਪਹੁੰਚੇ ਹਾਂ, ਵੱਡੇ ਹੋਏ ਹਾਂ, ਅਤੇ ਅਸੀਂ ਵੀ ਉਹਨਾਂ ਤੋਂ ਸਿੱਖਿਆ ਬਹੁਤ ਕੁਛ ਕੁਲਵੰਤ ਸਿੰਘ ਤੋਂ ਧਾਰਮਿਕ।
ਤੇ ਇਹ ਜਿਹੜੀ ਮਤਲਬ ਕਿ ਤੁਹਾਡੇ ਲੋਕਲ ਗੁਰਦੁਆਰਾ ਸਾਹਿਬਾਨ ਹੈ ਜਾਂ ਹੋਰ ਹੈ, ਉੱਥੇ ਉਹ ਜਾਂਦੇ ਸੀ?
ਹਾਂਜੀ, ਗੁਰਦੁਆਰਾ ਸਾਹਿਬ ਸਾਡੇ ਛੇਵੇਂ ਪਾਤਸ਼ਾਹ ਦਾ ਪਿੰਡ ਦੇ ਬਿਲਕੁਲ ਸੈਂਟਰ ਦੇ ਵਿੱਚ ਗੁਰਦੁਆਰਾ ਇੱਕ, ਉਸ ਗੁਰਦੁਆਰਾ ਸਾਹਿਬ ਦੇ ਕੁਲਵੰਤ ਸਿੰਘ ਪ੍ਰਧਾਨ ਰਹੇ ਆ, ਹੁਣ ਵੀ ਪ੍ਰਧਾਨ ਆ।
ਅੱਛਾ।
ਹਾਲਾਂਕਿ ਕੁਲਵੰਤ ਸਿੰਘ ਨੂੰ 1.5 ਸਾਲ ਦੇ ਕਰੀਬ ਹੋਣ ਜਾ ਰਿਹਾ ਡਿਬਰੂਗੜ੍ਹ ਬੈਠਿਆਂ ਨੂੰ, ਪਰ ਤੁਸੀਂ ਨਗਰ ਦਾ ਪਿਆਰ ਦੇਖੋ ਵੀ ਅਸੀਂ ਕੁਲਵੰਤ ਸਿੰਘ ਨੂੰ ਪ੍ਰਧਾਨਗੀ ਤੋਂ ਨਹੀਂ ਹਟਾਉਣਾ, ਚਾਹੇ ਉਹ 1 ਸਾਲ ਨੂੰ ਆਵੇ, ਚਾਹੇ ਉਹ 2 ਸਾਲਾਂ ਨੂੰ ਆਵੇ, ਅਸੀਂ ਕੁਲਵੰਤ ਸਿੰਘ ਦੀ ਮਨਜ਼ੂਰੀ ਤੋਂ ਬਿਨਾਂ ਇਸ ਗੁਰਦੁਆਰੇ ਸਾਹਿਬ ਦੇ ਵਿੱਚ ਅਸੀਂ ਹੋਰ ਕੋਈ ਪ੍ਰਧਾਨ ਨਹੀਂ ਲੈ ਕੇ ਆਉਣਾ।
ਹੂੰ
ਇਹ ਹੁੰਦਾ ਜੀ ਪਿਆਰ।
ਤਾਂ ਜਿਹੜੇ ਕੁਲਵੰਤ ਸਿੰਘ ਹੋਣੀ ਸੀਗੇ, ਫਿਰ ਇਹ ਅੰਮ੍ਰਿਤਪਾਲ ਉਹਨਾਂ ਨਾਲ ਕਿਵੇਂ ਜੁੜੇ ਨੇ ਤੇ ਇਹ NSA ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਕਿਵੇਂ ਹੋਈ ਹੈ?
ਦੇਖੋ ਜੀ, ਕੋਈ ਵੀ ਸਿੱਖ ਜੋ ਸਿੱਖੀ ਦੀ ਗੱਲ ਕਰਦਾ ਨਾ, ਉਹਦੇ ਨਾਲ ਸਿੱਖ ਦਾ ਜੁੜਨਾ ਸੁਭਾਵਿਕ ਹੁੰਦਾ।
ਜੀ, ਹੂੰ ਜੀ।
ਸ਼ੰਭੂ ਮੋਰਚਾ ਜਦੋਂ ਲੱਗੇ ਸੀ ਦੀਪ ਸਿੱਧੂ ਦਾ ਜੀ, ਉਸ ਦੇ ਨਾਲ ਮੈਂ ਵੀ ਜਾਂਦਾ ਰਿਹਾ ਉੱਥੇ। ਉਹ ਬੰਦਾ ਉਹਦੇ ਨਾਲ ਥੋੜ੍ਹਾ ਜਿਹਾ ਉੱਠਣ ਬੈਠਣ ਹੋ ਗਿਆ, ਉਹਦੇ ਬਾਰੇ ਜਾਣਿਆ, ਡੂੰਘਾਈ ਤੀਕਰ ਜਾਣਿਆ ਦੀਪ ਸਿੱਧੂ ਨਾਲ, ਅਤੇ ਉਹ ਉਹਦੇ ਨਾਲ ਬਹੁਤ ਪਿਆਰ ਬਣ ਗਿਆ ਦੀਪ ਸਿੱਧੂ ਨਾਲ, ਅਤੇ ਉਹਨਾਂ ਦੇ ਨਾਲ ਭਰਾਵਾਂ ਵਾਲੀ ਦੋਸਤੀ ਪੈ ਗਈ।
ਦੀਪ ਸਿੱਧੂ ਨਾਲ।
ਦੀਪ ਸਿੱਧੂ ਵੀ ਭਰਾ ਕਹਿੰਦਾ ਹੁੰਦਾ ਸੀਗਾ। ਉਹਨੇ ਜਦੋਂ ਕੋਈ ਇੰਗਲਿਸ਼ ਜ਼ਿਆਦਾ ਹਾਈ ਸੀ ਉਹਨਾਂ ਦੀ, ਜਦੋਂ ਕੋਈ ਨਾ ਉਹਨਾਂ ਨੇ ਆਪਣਾ ਕੁਛ ਪੰਜਾਬੀ ਵਿੱਚ ਲਿਖਵਾਉਣਾ ਹੋਣਾ, ਉਹਨੇ ਕੁਲਵੰਤ ਸਿੰਘ ਨੂੰ ਵੋਇਸ ਮੈਸੇਜ ਭੇਜਣਾ ਵੀ ਕੁਲਵੰਤ ਸਿੰਘ ਆਹ ਚੀਜ਼ ਦੀ ਮੈਨੂੰ ਪੰਜਾਬੀ ਲਿਖ ਕੇ ਟਰਾਂਸਲੇਟ ਕਰਕੇ ਭੇਜੋ ਮੈਨੂੰ, ਕਿਉਂਕਿ ਮੈਂ ਦੇਖਿਆ ਕੁਲਵੰਤ ਸਿੰਘ ਦੀ ਪੰਜਾਬੀ ਬਹੁਤ ਹਾਈ ਆ, ਕਿਉਂਕਿ ਸਾਡੇ ਕੋਲ ਨਾ ਕਈ ਵਾਰ ਬਿੰਦੀਆਂ ਟਿੱਪੀਆਂ ਰਹਿ ਜਾਂਦੀਆਂ।
ਠੀਕ ਹੈ।
ਕੁਲਵੰਤ ਸਿੰਘ ਨੇ ਬਿੰਦੀ ਟਿੱਪੀ ਸਾਰੀ ਲਾ ਕੇ ਉਹਨੂੰ ਭੇਜਣਾ ਉਹਦਾ ਨਾਲ, ਅਤੇ ਇਸ ਤਰ੍ਹਾਂ ਉਹਨਾਂ ਨਾਲ ਪਿਆਰ ਬਣਿਆ ਸੀਗਾ।
ਅੱਛਾ।
ਅਤੇ ਉਸ ਤੋਂ ਬਾਅਦ ਜੋ ਦੀਪ ਸਿੱਧੂ ਬਾਈ ਨਾਲ ਭਾਣਾ ਵਰਤਿਆ, ਉਹ ਸਾਰੀ ਕੌਮ ਜਾਣਦੀ ਆ, ਜਿਹਨੇ ਵਿਦੇਸ਼ਾਂ ਦੇ ਵਿੱਚ ਵੀ ਬੈਠੇ ਪਰਿਵਾਰ ਰਵਾ ਦਿੱਤੇ।
ਰਵਾ ਤੇ ਹਰਡ।
ਜਿਹੜੇ ਪਰਿਵਾਰ ਦੀਪ ਸਿੱਧੂ ਨੂੰ ਕਦੇ ਮਿਲੇ ਨਹੀਂ ਸੀ ਨਾ, ਤਾਂ ਉਹਨਾਂ ਦੀਆਂ ਵੀ ਧਾਹਾਂ ਨਿਕਲ ਗਈਆਂ ਜੀ।
ਤਾਂ ਦੀਪ ਸਿੱਧੂ ਨਾਲ ਜੁੜੇ ਸੀ ਪਹਿਲਾਂ ਕੁਲਵੰਤ ਸਿੰਘ।
ਦੀਪ ਸਿੱਧੂ ਨਾਲ ਜੁੜੇ ਸੀਗੇ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਇਸ 'ਤੇ ਉਸੇ ਜਥੇਬੰਦੀ ਦੇ ਵਿੱਚ ਕਹਿ ਦਈਏ ਆਪਾਂ ਜਾਂ ਹੈ ਨਾ, ਜਾਂ ਉਸ ਟੀਮ ਦੇ ਵਿੱਚ ਕਹਿ ਦਈਏ, ਅੰਮ੍ਰਿਤਪਾਲ ਸਿੰਘ ਆਉਂਦੇ ਆ ਜੀ ਫਿਰ।
ਤੇ ਫਿਰ ਅੰਮ੍ਰਿਤਪਾਲ ਉਹਨਾਂ ਨਾਲ ਕਿਵੇਂ ਜੁੜ ਹੋਇਆ?
ਇਹਨਾਂ ਦਾ ਜੀ ਜਦੋਂ ਇਹ ਉਸੇ ਜਦੋਂ ਬਾਹਰੋਂ ਆਏ, ਉਸ ਤੋਂ ਬਾਅਦ ਇਹਨਾਂ ਦਾ ਉੱਠਣ ਬੈਠਣ ਹੋ ਗਿਆ, ਪ੍ਰੋਗਰਾਮਾਂ ਦੇ ਵਿੱਚ ਜਾਣ ਲੱਗੇ, ਅਤੇ ਉਹ ਵੀ ਹੁਣ ਆਜ਼ਾਦੀ ਦੀ ਗੱਲ ਕਰਦੇ ਆ ਵੀ ਜੋ ਸਿੱਖਾਂ ਦੇ ਉੱਪਰ ਗੁਲਾਮੀ ਘੜੀ ਜਾ ਰਹੀ ਆ, ਜਾਂ ਨਸ਼ੇ ਦਾ ਬਹੁਤ ਵੱਡਾ ਮੁੱਦਾ ਸੀਗਾ ਜੀ Punjab ਦੇ ਵਿੱਚ, ਬੇਅਦਬੀਆਂ ਦਾ ਬਹੁਤ ਵੱਡਾ ਮੁੱਦਾ ਹੈਗਾ, ਪਾਣੀ ਦਾ ਬਹੁਤ ਵੱਡਾ ਮੁੱਦਾ ਹੈਗਾ, ਜਿਹੜੇ ਮੇਨ ਮੁੱਦੇ ਆ ਉਹਨਾਂ ਮੁੱਦਿਆਂ ਨੂੰ ਲੈ ਕੇ ਤੁਰੇ ਹੋਏ ਸੀਗੇ ਸਿੰਘ ਵੀ ਆਪਾਂ।
ਹੂੰ ਤੇ ਫਿਰ ਜਿੱਦਣ ਗ੍ਰਿਫਤਾਰੀ ਹੋਈ ਆ ਜਾਂ ਜਦੋਂ ਚੱਕਿਆ ਉਹਨਾਂ, ਉਦੋਂ ਕੀ ਹੋਇਆ ਸੀਗਾ ਇੱਥੇ? ਜਿਵੇਂ ਪਿਛਲੇ ਸਾਲ ਜਦੋਂ ਅੰਮ੍ਰਿਤਪਾਲ ਉਹਨਾਂ ਨੂੰ ਤਾਂ ਉੱਥੋਂ ਰੇਡ ਪਈ ਸੀ ਜਿੱਥੇ ਆਪਣਾ ਜਲੰਧਰ ਦੇ ਕੋਲੋਂ, ਤੇ ਇਹਨਾਂ ਦੀ ਗ੍ਰਿਫਤਾਰੀ ਕਿੱਥੋਂ ਹੋਈ ਹੈ?
ਹਾਂਜੀ, ਇਹਨਾਂ ਦੀ ਗ੍ਰਿਫਤਾਰੀ 18 ਤਰੀਕ ਨੂੰ ਕੁਲਵੰਤ ਸਿੰਘ ਜੋਬ 'ਤੇ ਜਾ ਰਹੇ ਸੀਗੇ ਜੀ।
18 ਮਾਰਚ 2023 ਨੂੰ।
ਹਾਂਜੀ।
ਠੀਕ ਹੈ।
ਇੱਕ ਵਾਰੀ ਵਹੀਰ ਸਟਾਰਟ ਹੋ ਕੇ ਰੁਕ ਗਈ ਸੀਗੀ, ਉਸ ਤੋਂ ਬਾਅਦ 19 ਤਰੀਕ ਨੂੰ ਵਹੀਰ ਨੇ ਦੁਬਾਰਾ ਸਟਾਰਟ ਹੋਣਾ ਸੀਗਾ ਜੀ। ਅਤੇ ਕੁਲਵੰਤ ਸਿੰਘ ਦੇ ਫਾਦਰ ਸਾਹਿਬ ਦੀ 25 ਮਾਰਚ ਨੂੰ ਬਰਸੀ ਹੁੰਦੀ ਹੈ ਜੀ,
ਚੜ੍ਹਤ ਸਿੰਘ ਉਹਨਾਂ ਦੀ,
ਜਥੇਦਾਰ ਭਾਈ ਚੜ੍ਹਤ ਸਿੰਘ ਦੀ। ਉਸ ਬਰਸੀ ਉੱਪਰ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਆਉਣਾ ਸੀਗਾ ਅਤੇ ਉਹ ਜਿਹੜੇ ਸਿੱਖਾਂ ਨਾਲ ਪ੍ਰੇਮ ਕਰਦੇ ਆ, ਸ਼ਹੀਦਾਂ ਨਾਲ ਪਿਆਰ ਕਰਦੇ ਆ, ਉਹ ਹਮੇਸ਼ਾ ਆਉਂਦੇ ਆ। ਅਤੇ ਕੁਲਵੰਤ ਸਿੰਘ ਨੇ ਕੋਈ ਯਾਦ ਚੇਤੇ ਨਹੀਂ ਸੀ ਵੀ ਇੱਦਾਂ ਕੁਛ ਹੋਊਗਾ। ਅਤੇ 18 ਤਰੀਕ ਨੂੰ ਜੋਬ 'ਤੇ ਜਾਣ ਵਾਸਤੇ ਤਿਆਰ ਹੋਈ ਜਾਂਦੇ, ਪੱਗ ਬੰਨ੍ਹੀ ਜਾਂਦਾ ਸੀ ਘਰੇ। ਅਤੇ ਮੈਂ ਆਪਣਾ ਇਸ ਤੋਂ ਪਹਿਲਾਂ ਮੋਗੇ ਗਿਆ ਕੁਲਵੰਤ ਸਿੰਘ ਨੂੰ ਮਿਲ ਕੇ।
ਜੀ।
ਅਤੇ ਜਦੋਂ ਮੈਂ ਮੋਗੇ ਗਿਆ, ਮੈਨੂੰ ਘੰਟੇ ਕੁ ਬਾਅਦ ਪਤਾ ਲੱਗਿਆ ਵੀ ਆਪਣਾ ਵੀ ਆਹ ਜਿਹੜਾ ਭਗਦੜ ਜਿਹੀ ਕੀ ਮੱਚੀ ਪਈ ਆ ਨੈੱਟ 'ਤੇ। ਅਤੇ ਨੈੱਟ ਖੋਲ੍ਹਿਆ ਮੈਂ, ਬਾਜੇ ਕੇ ਦੀ ਵੀਡੀਓ ਆਈ ਇੱਕ ਹੋਰ ਗੱਡੀਆਂ ਦੀ ਵੀਡੀਓ ਆਈਆਂ ਵਿੱਚ ਹੀ। ਫਿਰ ਮੈਂ ਫੋਨ ਤਾਂ ਵੈਸੇ ਨਹੀਂ ਲਾਇਆ ਘਰੇ, ਮੈਂ ਕਿਹਾ ਵੀ ਹੋ ਸਕਦਾ ਵੀ ਕੁਲਵੰਤ ਸਿੰਘ ਨੂੰ ਕੀ ਕਰਨਾ, ਉਹ ਤਾਂ ਵੀ ਉੱਦਾਂ ਸਮਾਗਮਾਂ 'ਤੇ ਜਾਂਦਾ ਅਤੇ ਸੁਣ ਕੇ ਵਾਪਸ ਘਰੇ ਆ ਜਾਂਦਾ। ਅਤੇ ਜਦੋਂ ਮੈਂ ਵਾਪਸ ਆਇਆ ਅਤੇ ਜਦੋਂ ਮੈਨੂੰ ਪਤਾ ਲੱਗਿਆ, ਉਹ ਕਹਿੰਦੇ ਵੀ ਆਪਣਾ ਮੇਰੇ ਛੋਟੇ ਬ੍ਰਦਰ ਫੂਲਾ ਸਿੰਘ ਨੂੰ ਵੀ ਪੁਲਿਸ ਲੈ ਗਈ ਆ ਚੱਕ ਕੇ ਕੁਲਵੰਤ ਸਿੰਘ ਦੀ ਭਾਲ ਦੇ ਵਿੱਚ। ਅਤੇ ਘਰ ਦੇ ਵਿੱਚ ਵੀ ਬਹੁਤ ਪ੍ਰੈਸ਼ਰ ਬਣਿਆ ਹੋਇਆ ਸੀ,
ਤੁਹਾਡੇ ਆਉਂਦਿਆਂ ਤੱਕ ਪੁਲਿਸ ਨੇ ਰੇਡ ਮਾਰਤੀ ਸੀ।
ਰੇਡ ਮਾਰਤੀ ਸੀ। ਅਤੇ ਕੁਲਵੰਤ ਸਿੰਘ ਕੁਦਰਤੀ ਪਾਸੇ ਹੋ ਗਏ ਮਾਹੌਲ ਨੂੰ ਦੇਖ ਕੇ, ਅਤੇ 2 ਦਿਨ ਉਹ ਪਾਸੇ ਰਹੇ ਆ। ਅਤੇ ਫਿਰ ਸਾਡੇ ਵੀ ਥੋੜ੍ਹਾ ਜਿਹਾ ਵੀ ਦਿਲ ਦੇ ਵਿੱਚ ਰਿਹਾ ਵੀ ਕੁਲਵੰਤ ਸਿੰਘ ਘਰੋਂ ਬਾਹਰ ਆ, ਵੀ ਕਿਤੇ ਜਥੇਦਾਰ ਸਾਹਿਬ ਵਾਲੀ ਨਾ ਕਿਤੇ ਹੋ ਜੇ ਸਾਡੇ ਨਾਲ, ਜਿਵੇਂ ਚੜ੍ਹਤ ਸਿੰਘ ਨਾਲ ਹੋਈ ਆ, ਵੀ ਉਹਨਾਂ ਨੂੰ ਚੱਕ ਕੇ ਨਜਾਇਜ਼ ਸ਼ਹੀਦ ਕਰ ਦਿੱਤਾ ਗਿਆ, ਵੀ ਕਿਤੇ ਸਾਡੇ ਨਾਲ ਨਾ ਦੁਬਾਰਾ ਹੋ ਜੇ।
ਵੀ ਜਿਵੇਂ ਚੜ੍ਹਤ ਸਿੰਘ ਉਹਨਾਂ ਨੂੰ,
ਸਾਡੀ ਇਹ ਰੂਹ ਕੰਬੀ ਅੰਦਰੋਂ, ਦਿਲ ਡਰਿਆ ਵੀ ਸਾਡੇ ਘਰ ਦੇ ਵਿੱਚ ਇੱਕ ਸਾਡਾ ਵੱਡਾ ਭਰਾ ਇਹ ਆ ਅਤੇ ਇੱਕ ਜਥੇਦਾਰ ਸਾਹਿਬ ਦਾ ਇੱਕੋ ਇੱਕ ਮੁੰਡਾ ਹੈ ਨਾ, ਵੀ ਕਿਤੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਨਾ ਕਰ ਦੇਣ ਕਿਤੇ। ਫਿਰ ਸਾਨੂੰ ਹੌਲੀ ਹੌਲੀ ਪਤਾ ਲੱਗਿਆ ਵੀ ਕੁਲਵੰਤ ਸਿੰਘ ਵੀ ਹਜੇ ਠੀਕ ਆ। ਫਿਰ ਕੁਛ ਸਿੰਘਾਂ ਨੇ ਨਾਲ ਦਿਆਂ ਨੇ ਸੋਚਿਆ ਵੀ ਆਪਾਂ ਇਹਨੂੰ ਪੇਸ਼ ਕਰਵਾ ਦਈਏ ਕੁਲਵੰਤ ਸਿੰਘ ਨੂੰ। ਅਤੇ ਫਿਰ ਕੁਛ ਕੁ ਸਿੰਘ ਸੱਦ ਕੇ ਕੁਲਵੰਤ ਸਿੰਘ ਨੂੰ 20 ਤਰੀਕ ਨੂੰ ਸ਼ਾਮ ਨੂੰ 5 ਕੁ ਵਜੇ ਪੇਸ਼ ਕਰਾ ਦਿੱਤਾ ਗਿਆ,
20 ਮਾਰਚ ਨੂੰ।
20 ਮਾਰਚ ਨੂੰ।
ਫਿਰ ਉਦੋਂ ਹੀ ਨਾਲ ਦੀ ਨਾਲ ਇੱਥੇ ਪੇਸ਼ ਕਰਕੇ ਫਿਰ ਉਹਦੇ 'ਚ ਲੈ ਗਏ ਉੱਥੇ।
ਹਾਂ, ਫਿਰ ਇਹ ਮੈਨੂੰ ਲੱਗਦਾ ਸ਼ਾਇਦ ਮਹਿਣੇ ਲੈ ਕੇ ਗਏ ਆ ਸ਼ਾਇਦ। ਉਸ ਤੋਂ ਬਾਅਦ ਲੁਧਿਆਣੇ, ਫਿਰ ਪਤਾ ਨਹੀਂ ਚੌਪਰ 'ਤੇ ਲੈ ਕੇ ਗਏ ਜਹਾਜ਼ 'ਤੇ ਜਾਂ ਡਾਇਰੈਕਟ ਫਲਾਈਟ 'ਤੇ ਜਾਂ ਉੱਥੋਂ ਲੈ ਕੇ ਗਏ ਦੂਜੇ ਜਹਾਜ਼ 'ਤੇ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹਨਾਂ ਨੂੰ ਡਿਬਰੂਗੜ੍ਹ ਲੈ ਕੇ ਕੋਈ ਇਤਲਾਹ ਕੀਤੀ?
ਨਹੀਂ, ਮੈਂ ਇੱਥੋਂ ਕੋਈ ਖਬਰ ਨਹੀਂ ਹੋਈ ਪਹਿਲਾਂ। ਫਿਰ ਸਵੇਰੇ 6 ਵਜੇ ਦੀਆਂ ਖਬਰਾਂ ਜਿਹੜੀਆਂ, ਉਹਦੇ ਵਿੱਚ ਹੈਡਲਾਈਨ ਉੱਪਰ ਆ ਗਿਆ ਵੀ ਕੁਲਵੰਤ ਸਿੰਘ ਅਤੇ ਇੱਕ ਹੋਰ ਸਿੰਘ ਦਾ ਨਾਮ ਸੀਗਾ, ਵੀ ਉਹਨਾਂ ਨੂੰ ਡਿਬਰੂਗੜ੍ਹ ਲੈ ਕੇ ਪਹੁੰਚ ਗਏ ਆ, ਤੇ ਉਹਨਾਂ ਉੱਪਰ ਵੀ NSA ਲਗਾ ਦਿੱਤੀ ਗਈ ਆ।
ਨਾਜ਼ੀ, ਠੀਕ ਹੈ।
ਹਾਂਜੀ।
ਤੇ ਫਿਰ ਹੁਣ ਜਿਵੇਂ ਪੂਰਾ ਇੱਕ ਸਾਲ ਹੋ ਗਿਆ, ਤਾਂ ਸਾਲ ਤੋਂ ਬਾਅਦ ਤੁਸੀਂ ਇਲੈਕਸ਼ਨ ਲੜਨ ਦਾ ਐਲਾਨ ਕੀਤਾ ਹੈ ਨਾ?
ਹਾਂਜੀ।
ਤਾਂ ਤੁਸੀਂ ਕਿੱਦਾਂ ਦੇਖਦੇ ਹੋ ਇਸ ਇਲੈਕਸ਼ਨ ਦੇ ਐਲਾਨ ਨੂੰ? ਵੀ ਮੰਨ ਲਓ ਜਿਵੇਂ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਤਾਂ ਚਲੋ ਕਾਮਯਾਬੀ ਮਿਲ ਗਈ ਖਡੂਰ ਸਾਹਿਬ ਤੋਂ, ਤੇ ਪਰ ਬਹੁਤ ਸਾਰੇ ਲੋਕ ਕਹਿ ਰਹੇ ਆ ਵੀ ਜਿਵੇਂ ਇਹਨਾਂ ਦੇ ਨਾਲ ਤੁਸੀਂ ਵੀ ਐਲਾਨ ਕਰਤਾ, ਉੱਧਰੋਂ ਬਾਜੇਕੇ ਨੇ ਵੀ ਐਲਾਨ ਕਰਤਾ, ਜਿਹੜੇ ਭਗਵੰਤ ਸਿੰਘ ਬਾਜੇਕੇ ਨੇ, ਠੀਕ ਹੈ, ਇਸ ਤਰ੍ਹਾਂ ਆਪਣੇ ਕਲਸੀ ਉਹਨਾਂ ਨੇ ਵੀ ਐਲਾਨ ਕੀਤਾ, ਦੇਵ ਸਿੰਘ ਕਲਸੀ ਨੇ।
ਹਾਂਜੀ। ਹਾਂ।
ਤਾਂ ਬਹੁਤ ਸਾਰੇ ਲੋਕ ਕਹਿ ਰਹੇ ਆ ਵੀ ਇਹ ਸਾਰੇ ਹੀ ਹੁਣ ਮਤਲਬ ਕਿ ਇਸ ਪਾਸੇ ਨੂੰ ਹੋ ਗਏ, ਵੀ ਉਸ ਕਿਸਮ ਦੀ ਕਾਮਯਾਬੀ ਹੁਣ ਨਹੀਂ ਮਿਲਣੀ ਜੋ ਇਹਨਾਂ ਨੂੰ ਮਿਲੀ ਹੈ ਅੰਮ੍ਰਿਤਪਾਲ ਉਹਨਾਂ ਨੂੰ। ਤਾਂ ਤੁਸੀਂ ਕਿਵੇਂ ਦੇਖਦੇ ਹੋ ਕੰਟੈਸਟ ਕਰਨਾ ਇਲੈਕਸ਼ਨ ਦੇ ਵਿੱਚ, ਚਾਹੇ MLA ਦਾ ਇਲੈਕਸ਼ਨ ਹੈਗਾ, ਫਿਰ ਇਹਦੇ ਵਿੱਚ ਕਾਫੀ ਖਰਚਾ ਵੀ ਹੁੰਦਾ, ਹੋਰ ਸਾਰੀਆਂ ਚੀਜ਼ਾਂ ਨੇ, ਫਿਰ ਤੁਹਾਡਾ ਹਲਕਾ ਵੀ ਦੂਸਰਾ ਹਲਕਾ, ਫਿਰ ਕਿਵੇਂ ਤੁਸੀਂ ਤਿਆਰੀ ਕਰ ਰਹੇ ਹੋ?
ਦੇਖੋ ਜੀ, ਇਲੈਕਸ਼ਨ ਲੜਨ ਦਾ ਜਿਹੜਾ ਮਸਲਾ, ਜਦੋਂ ਭਾਈ ਗੁਰਮੇਲ ਸਿੰਘ ਨੂੰ ਉੱਥੇ ਸ਼ਹੀਦੀ ਪਾਈ ਆ, ਉਦੋਂ ਬਾਅਦ 'ਚ ਵੀ ਬਹੁਤ ਪਰਿਵਾਰ ਨੂੰ ਪਿਆਰ ਮਿਲਿਆ ਵੀ ਤੁਸੀਂ ਇਲੈਕਸ਼ਨ ਲੜੋ, ਪਰ ਜਥੇਦਾਰ ਸਾਹਿਬ ਉਹਨੀ ਜਵਾਬ ਦਿੰਦੇ ਰਹੇ ਵੀ ਨਹੀਂ ਨਹੀਂ ਛੱਡੋ ਪਰੇ, ਹੈ ਨਾ, ਆਪਾਂ ਕੀ ਲੈਣਾ।
ਹੂੰ।
ਅਤੇ ਫਿਰ 1900 ਸ਼ਾਇਦ 91 ਦੇ ਵਿੱਚ ਜਿਹੜੀਆਂ ਵੋਟਾਂ ਪਈਆਂ ਸੀਗੀਆਂ, ਉਹ ਜੇਲ੍ਹ ਦੇ ਵਿੱਚ ਜਥੇਦਾਰ ਸਾਹਿਬ ਉਦੋਂ ਜੇਲ੍ਹ ਦੇ ਵਿੱਚ ਸੀਗੇ, ਅਤੇ ਉਹ ਮੈਨੂੰ ਸ਼ਾਇਦ ਨਾਲ ਫਰੀਦਕੋਟ ਸਾਈਡ ਸੀਗੇ ਉਦੋਂ, ਅਤੇ ਉਹ ਯਾਨੀ ਕਿ NSA ਤੋਂ ਬਾਅਦ ਉਦੋਂ ਨਾਲ ਸੀਗੇ।
ਅੱਛਾ। ਜੇਲ੍ਹ 'ਚ ਸੀਗੇ।
ਹਾਂ, ਉਦੋਂ ਜੇਲ੍ਹ ਦੇ ਵਿੱਚੋਂ ਹੀ ਬਾਬਾ ਜੋਗਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਦੇ ਫਾਦਰ ਸਾਹਿਬ ਜੀ ਸੀਗੇ, ਅਗਵਾਈ ਹੇਠ ਇਹ ਚੋਣ ਲੜਨ ਜਾ ਰਹੇ ਸੀਗੇ।
ਪਤਾ ਜੀ, ਉਹਨਾਂ ਨੇ ਅਕਾਲੀ ਦਲ ਬਣਾਇਆ,
ਉਸ ਤੋਂ ਬਾਅਦ ਇਹ ਚੋਣਾਂ ਦਾ ਹਾਂ, ਇਹ ਕੈਂਸਲ ਹੋ ਗਈ, ਇਹਨਾਂ ਦਾ ਬਾਈਕਾਟ ਹੋ ਗਿਆ ਸੀਗਾ ਜੀ।
ਕੈਂਸਲ ਹੋ ਗਿਆ ਸੀ ਨਾ। ਤਾਂ ਇਹ ਮਤਲਬ ਕਿ ਜੇਲ੍ਹ ਤੋਂ ਚੋਣ ਲੜਨ ਵਾਲੇ ਦੂਜੇ ਮੈਂਬਰ ਨੇ ਘਰ ਦੇ ਜਿਹੜੇ ਕੁਲਵੰਤ ਸਿੰਘ ਹੋਣੀ ਨੇ।
ਦੂਜੇ ਮੈਂਬਰ ਦੇ, ਹਾਂਜੀ।
ਹੂੰ।
ਪਹਿਲੇ ਮੈਂਬਰ ਜਥੇਦਾਰ ਭਾਈ ਚੜ੍ਹਤ ਸਿੰਘ ਜੀ ਸੀਗੇ, ਦੂਸਰੇ ਮੈਂਬਰ ਭਾਈ ਕੁਲਵੰਤ ਸਿੰਘ ਜੀ ਨੇ।
ਹੂੰ। ਠੀਕ ਆ, ਤਾਂ ਇਹਦਾ ਮਤਲਬ ਪਰਿਵਾਰ ਦਾ ਪਿਛੋਕੜ ਹੈਗਾ ਉਸ ਐਂਗਲ ਤੋਂ,
ਹਾਂ, ਉਹ ਤਾਂ ਜੀ ਆਪਣੀ ਉਹ ਸਾਰੀ ਜਾਣਦੀ ਆ ਜਥੇਦਾਰ ਸਾਹਿਬ ਨੂੰ।
ਚੋਣਾਂ ਦੇ ਐਂਗਲ। ਠੀਕ ਹੈ ਜੀ। ਤੇ ਫਿਰ ਤੁਸੀਂ ਹੁਣ ਮਤਲਬ ਕਿ ਕਿੱਦਾਂ ਕਰ ਰਹੇ ਹੋ? ਹਜੇ ਕੈਂਪੇਨ ਵਗੈਰਾ ਤੁਸੀਂ ਸ਼ੁਰੂ ਕਰੋਗੇ ਕਿ ਕਰਤੀ ਤੁਸੀਂ ਸ਼ੁਰੂ ਜਾਂ ਕੀ ਹੈਗਾ?
ਨਹੀਂ, ਹਾਲੇ ਕੋਈ ਕੰਪੇਨ ਸਟਾਰਟ ਨਹੀਂ ਹੋਈ ਅਤੇ ਹਜੇ ਇਲੈਕਸ਼ਨ ਹਜੇ ਜੋ ਟਾਈਮ ਆ ਉਹ ਹਜੇ ਅਨਾਊਂਸ ਨਹੀਂ ਹੋਇਆ ਜੀ।
ਹੂੰ। ਹਾਂਜੀ ਹਾਂਜੀ, ਸਕੈਜੂਲ ਸੀਗਾ।
ਠੀਕ ਆ, ਉਸ ਤੋਂ ਪਹਿਲਾਂ ਅਨਾਊਂਸਮੈਂਟ ਅੰਦਰੋਂ ਕਲੈਰਿਟੀ ਆਵੇਗੀ ਜੇਲ੍ਹ ਦੇ ਵਿੱਚੋਂ।
ਹੂੰ।
ਫਿਰ ਉਸ ਤੋਂ ਬਾਅਦ ਸਿੱਖ ਜਥੇਬੰਦੀਆਂ, ਜੋ ਜਥੇਦਾਰ ਭਾਈ ਚੜ੍ਹਤ ਸਿੰਘ ਨਾਲ ਪਿਆਰ ਕਰਨ ਵਾਲੇ ਸਿੰਘ, ਉਹ ਸਾਰੇ ਰਲ ਕੇ ਬੈਠ ਕੇ ਪ੍ਰੈਸ ਕਾਨਫਰੰਸ ਕਰਨਗੇ। ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਇਹ ਚੋਣਾਂ ਕਲੈਰਿਟੀ ਦੇ ਵਿੱਚ ਅਨਾਊਂਸ ਕਰ ਦਿੱਤੀਆਂ ਜਾਣਗੀਆਂ ਜੀ।
ਤੇ ਤੁਹਾਨੂੰ ਕੀ ਲੱਗਦਾ ਵੀ ਅੰਮ੍ਰਿਤਪਾਲ ਦੀ ਜਦੋਂ ਇਲੈਕਸ਼ਨ ਲੜੀ ਆ ਉਹਨਾਂ ਨੇ ਉੱਥੇ, ਤਾਂ ਉਹਨਾਂ ਦੇ ਪਰਿਵਾਰ ਨੇ ਇੱਕ ਮੁੱਦਾ ਬਣਾਇਆ ਸੀਗਾ ਕਿ NSA ਜਿਹਨਾਂ ਨੂੰ ਨਜਾਇਜ਼ ਫੜਿਆ ਗਿਆ, ਇਹਨਾਂ ਦੀ ਰਿਹਾਈ ਵਾਸਤੇ ਅਸੀਂ ਚੋਣ ਲੜ ਰਹੇ ਹਾਂ।
ਤੇ ਹੁਣ NSA ਵਧਾ ਦਿੱਤੀ ਗਈ ਹੈ ਇੱਕ ਸਾਲ, ਉਦੋਂ ਤਾਂ ਹਾਲੇ ਇਹ ਚੀਜ਼ ਨਹੀਂ ਸੀ ਆਈ ਸਾਹਮਣੇ।
ਹਾਂਜੀ।
ਤੇ ਹੁਣ ਤੁਸੀਂ ਇਲੈਕਸ਼ਨ ਦੇ ਵਿੱਚ ਇਸ ਚੀਜ਼ ਨੂੰ ਆਪਣਾ ਇੱਕ ਇਸ਼ੂ ਡਿਵੈਲਪ ਕਰੋਗੇ, ਇਹ ਮੁੱਦਾ ਰੱਖੋਗੇ ਕਿ ਹਾਂ ਵੀ ਇਹ ਨਜਾਇਜ਼ NSA ਵਧਾਈ ਗਈ ਹੈ ਜਾਂ ਅਸੀਂ ਰਿਹਾਈ ਦੇ ਵਾਸਤੇ ਕੁਲਵੰਤ ਸਿੰਘ ਉਹਨਾਂ ਦੀ ਜਾਂ ਬਾਕੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਚੋਣ ਲੜ ਰਹੇ ਹਾਂ?
ਹਾਂਜੀ, ਉਹ ਤਾਂ ਇਹ ਚੋਣਾਂ ਲੜਨ ਦਾ ਤੁਹਾਨੂੰ ਦੱਸੀ ਪਹਿਲਾਂ ਦੱਸਿਆ ਮੈਂ ਵੀ ਸਾਡਾ ਮੇਨ ਮਕਸਦ ਸਾਨੂੰ ਕੋਈ ਕੁਰਸੀਆਂ ਦੀ ਭੁੱਖ ਨਹੀਂ ਹੈਗੀ, ਨਾ ਕੋਈ ਸਾਨੂੰ ਸ਼ੌਂਕ ਆ ਚੋਣਾਂ ਲੜਨ ਦਾ, ਵੀ ਸਾਡੀ ਇੱਕ ਮਜਬੂਰੀ ਦੇਖ ਸਕਦੇ ਤੁਸੀਂ, ਠੀਕ ਆ।
ਤਾਂ ਮੇਨ ਮੁੱਦਾ ਰਿਹਾਈ ਦਾ ਹੀ ਰਹਿਣ ਵਾਲਾ।
ਰਿਹਾਈ ਦਾ ਮੇਨ ਮੁੱਦਾ। ਅਤੇ ਪਰ ਜੋ ਕੁਲਵੰਤ ਸਿੰਘ ਹੋਣੀ ਪਹਿਲਾਂ ਬਾਹਰ ਕਰ ਰਹੇ ਸੀਗੇ ਵੀ ਨੌਜਵਾਨਾਂ ਨੂੰ ਆਪਾਂ ਨਸ਼ੇ ਤੋਂ ਹਟਾਉਣਾ ਅਤੇ ਬੇਅਦਬੀਆਂ ਦੇ ਮੁੱਦੇ ਬਹੁਤ ਵੱਡੇ ਅਤੇ ਪਾਣੀ ਦੇ ਮੁੱਦੇ ਬਹੁਤ ਵੱਡੇ ਆ, ਅਤੇ ਇਹ ਚੀਜ਼ਾਂ ਨੂੰ ਵੀ ਵਿੱਚ ਸੋਚਿਆ ਜਾ ਸਕਦਾ ਸਾਰਿਆਂ ਨੂੰ, ਕਿਉਂਕਿ ਕੁਲਵੰਤ ਸਿੰਘ ਉਹਨਾਂ ਦੀ ਸੋਚ ਬਹੁਤ ਡੂੰਘਾਈ ਤੱਕ ਸੀਗੀ।
ਜੀ, ਠੀਕ ਹੈ
ਉਹਨਾਂ ਨੇ ਮੇਰੇ ਨਾਲ ਗੱਲਾਂ ਕਰਨੀਆਂ ਵੀ ਆਪਾਂ ਨਾ ਪਿੰਡਾਂ ਦੇ ਵਿੱਚ ਇੱਕ ਛੋਟੇ, ਕਿਉਂਕਿ ਜੜ੍ਹਾਂ ਜਦੋਂ ਮਜ਼ਬੂਤ ਹੁੰਦੀਆਂ ਨਾ ਕੌਮ ਦੀਆਂ, ਫਿਰ ਉਹ ਕੌਮ ਕਿਸੇ ਪਾਸੇ ਜਾਂਦੀ ਨਹੀਂ, ਡੋਲਦੀ ਨਹੀਂ ਹੈਗੀ।
ਹੂੰ
ਉਹਨਾਂ ਨੇ ਮੈਨੂੰ ਦੱਸਣਾ ਵੀ ਆਪਾਂ ਨਾ ਇੱਕ ਪਿੰਡਾਂ ਦੇ ਵਿੱਚ ਸਾਰਿਆਂ ਦੇ ਵਿੱਚ ਇੱਕ ਭੁਜੰਗੀ ਦਲ ਬਣਾਉਣਾ ਆਪਾਂ ਛੋਟੇ ਬੱਚਿਆਂ ਦਾ, ਉਹਨਾਂ ਉੱਪਰ ਇੱਕ ਕੋਈ ਪੜ੍ਹਿਆ ਲਿਖਿਆ ਵਿੱਦਿਆ ਵਾਲਾ ਸਿੰਘ ਉੱਪਰ ਲਗਾ ਕੇ ਉਹਨਾਂ ਦੇ ਉੱਪਰ ਉਹਨਾਂ ਨੂੰ ਬੱਚਿਆਂ ਨੂੰ ਪਰਿਵਾਰ ਸਾਰੇ ਜਿਵੇਂ ਐਜੂਕੇਟਡ ਵਧੀਆ ਸਕੂਲ ਹੈਗੇ, ਹਾਈ ਨੈਸ਼ਨਲ ਸਕੂਲ ਆ ਨਾ, ਉਹਨਾਂ ਵਿੱਚ ਕੋਈ ਵਿੱਦਿਆ ਧਾਰਮਿਕ ਵਿੱਦਿਆ ਜ਼ਿਆਦਾ ਹਾਈ ਨਹੀਂ ਹੈਗੀ, ਉਹਨਾਂ ਵਿੱਚ ਪੜ੍ਹਾਈ ਨਹੀਂ ਜਾਂਦੀ ਗੀ।
ਹੂੰ
ਉਹ ਪੜ੍ਹਾਈ ਵਾਲੇ ਪਾਸੋਂ ਤਾਂ ਹਾਈ ਹੋ ਜਾਂਦੇ ਆ, ਪਰ ਧਾਰਮਿਕ ਵਾਲੇ ਪਾਸੋਂ ਨਹੀਂ ਹਾਈ ਹੁੰਦੇ, ਉਹ ਉੱਧਰੋਂ ਡਾਊਨ ਹੋ ਜਾਂਦੇ ਆ, ਉਹ ਨਸ਼ਿਆਂ ਵਾਲੇ ਪਾਸੇ ਤੁਰ ਪੈਂਦੇ ਸੀ ਫਿਰ ਬਾਅਦ ਵਿੱਚ।
ਹੂੰ
ਵੀ ਆਪਾਂ ਉਸ ਪਾਸੇ ਪਰਿਵਾਰਾਂ ਨਾਲ ਗੱਲਾਂ ਕਰਕੇ ਅਤੇ ਵੀ ਉਹ ਬੱਚਿਆਂ ਨੇ ਇੱਕ ਇੱਕ ਘੰਟਾ ਪਰਿਵਾਰਾਂ ਨਾਲ ਗੱਲਾਂ ਕਰਕੇ ਇੱਕ ਘੰਟਾ ਸਾਰੇ ਬੱਚਿਆਂ ਨੂੰ ਵੀ ਸ਼ਾਮ ਨੂੰ ਦਿੱਤਾ ਜਾਵੇ।
ਠੀਕ ਹੈ,
ਵੀ ਉਹ ਮੇਨ ਮੋਟਿਵ ਜਿਹੜੇ ਬੱਚੇ ਨੂੰ ਜੜ੍ਹਾਂ ਮਜ਼ਬੂਤ ਕੀਤੀਆਂ ਜਾਣ ਨੀਚੇ ਤੋਂ, ਵੀ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਨਸ਼ਿਆਂ ਦਾ ਬਿਲਕੁਲ ਹੀ ਖਾਤਮਾ ਹੋ ਜਾਵੇ।
ਸਮਝ ਗਿਆ। ਠੀਕ ਹੈ, ਠੀਕ ਹੈ, ਇਹ ਮੁੱਦੇ ਨੂੰ ਉਭਾਰੋਗੇ। ਮੇਰਾ ਲਾਸਟ ਸਵਾਲ ਹੈ, ਹੁਣ ਇਲੈਕਸ਼ਨ ਵੀ ਤੁਸੀਂ ਲੜਨੀ ਹੈ ਤੇ ਤੁਸੀਂ ਰਿਹਾਈ ਵੀ ਚਾਹੁੰਦੇ ਹੋ ਭਾਈ ਸਾਹਿਬ ਦੀ, ਨਸ਼ਿਆਂ ਦੇ ਖਿਲਾਫ ਵੀ ਮੁਹਿੰਮ ਹੈ, ਕਿੰਨੀ ਕੁ ਪੁਰ ਉਮੀਦ ਹੋ ਤੁਸੀਂ? ਬਰਨਾਲਾ ਹਲਕਾ ਵੀ ਦੂਸਰਾ ਹੈਗਾ ਤੇ ਹੋਰ ਮਤਲਬ ਕਿ ਇਸ਼ੂ ਵੀ ਹੁੰਦੇ ਆ, ਇਲੈਕਸ਼ਨ ਬੜੇ ਹੋਰ ਢੰਗ ਨਾਲ ਲੜੀ ਜਾਂਦੀ ਹੈ, ਕਿੰਨੀ ਕੁ ਤੁਹਾਨੂੰ ਉਮੀਦ ਬੱਝਦੀ ਹੈ ਕਿ ਕਾਮਯਾਬੀ ਮਿਲੂਗੀ ਜਾਂ ਜਿਹੜੇ ਮੁੱਦੇ ਤੁਸੀਂ ਉਭਾਰਨਾ ਚਾਹੁੰਦੇ ਹੋ ਉਹਨਾਂ ਦੇ ਵਿੱਚ, ਉਹਨਾਂ ਦੀ ਰਿਹਾਈ ਦੇ ਵਿੱਚ ਤੁਹਾਨੂੰ ਕਾਮਯਾਬੀ ਮਿਲੂਗੀ?
ਦੇਖੋ ਜੀ, ਬਰਨਾਲਾ ਕੋਈ ਹੈ ਤਾਂ ਆਪਣਾ Punjab ਬਹੁਤ ਛੋਟਾ, ਪਹਿਲੀ ਗੱਲ ਤਾਂ ਜੀ।
ਜੀ।
ਇਹਦੇ ਵਿੱਚ ਬਰਨਾਲਾ ਤਾਂ ਸਾਡੇ ਬਿਲਕੁਲ ਨਾਲ ਲੱਗ ਪਈ ਹੈ ਜੀ। ਇੱਥੋਂ ਮੋਗੇ ਤੋਂ ਲੈ ਕੇ ਜਦੋਂ ਸਾਡਾ ਪਿੰਡ 20-25 ਕਿਲੋਮੀਟਰ 'ਤੇ ਨੀਚੇ ਆ ਕੇ ਪੈਂਦਾ ਰਾਊਕੇ ਕਲਾਂ, ਅਤੇ ਇੱਥੋਂ 4 ਪਿੰਡ ਛੱਡ ਕੇ ਬਰਨਾਲਾ ਸਟਾਰਟ ਹੋ ਜਾਂਦਾ ਜੀ। ਅਤੇ ਬਰਨਾਲੇ ਦੇ ਵਿੱਚ ਵੀ ਸਾਡੇ ਬਹੁਤ ਪ੍ਰੇਮ ਕਰਨ ਵਾਲੇ ਸਿੰਘ ਅਤੇ ਬਹੁਤ ਪਿਆਰੇ ਸਿੰਘ ਬੈਠੇ ਆ ਉੱਥੇ। ਅਤੇ ਮੈਨੂੰ ਆਸ ਹੈ ਇੱਕ ਵੀ ਜਿਹੜੇ ਸਿੱਖ ਆ ਉਹ ਕਦੇ ਸਿੱਖਾਂ ਦੇ ਨਾਲ ਮੋਢਾ ਨਹੀਂ ਵੀ ਖਿੱਚਣਗੇ।
ਪਰ ਤੁਹਾਨੂੰ ਲੱਗਦਾ ਵੀ ਮਤਲਬ ਕਿ ਜਿਹੜੀ ਸਿੱਖ ਵੋਟ ਆ, ਤੁਸੀਂ ਉਹਨੂੰ ਤਾਂ ਚਲੋ ਕਹੋਗੇ ਹੀ, ਪਰ ਬਰਨਾਲੇ ਜਿੱਥੋਂ ਦਾ ਇਹ ਹਲਕਾ ਹੈ ਉੱਥੇ ਕਾਫੀ ਗੈਰ ਸਿੱਖ ਵੋਟ ਹੈ, ਉਹਨਾਂ ਨੂੰ ਤੁਸੀਂ ਕਿੱਦਾਂ ਅਪੀਲ ਕਰੋ?
ਗੈਰ ਸਿੱਖ ਦੇਖੋ ਜੀ, ਜਥੇਦਾਰ ਸਾਹਿਬ ਨੇ ਗੈਰ ਸਿੱਖ ਹਿੰਦੂ ਪਰਿਵਾਰਾਂ ਦੀਆਂ ਕੁੜੀਆਂ ਦੇ ਘਰ ਵਸਾਏ ਬਹੁਤ ਜ਼ਿਆਦੇ, ਮੁਸਲਮਾਨ ਕੁੜੀਆਂ ਦੇ ਘਰ ਵਸਾਏ ਆ, ਜਿਹੜੀਆਂ 10-10 ਸਾਲ ਤੋਂ ਆਪਣੇ ਘਰਾਂ ਵਿੱਚ ਬੈਠੀਆਂ ਸੀਗੀਆਂ ਅਤੇ ਉਹਨਾਂ ਦੇ ਘਰਾਂ 'ਚ ਜਾ ਕੇ ਉਹ ਅੱਜ ਤੀਕਰ ਪਰਿਵਾਰ ਵੱਸਦੇ ਆ ਅਤੇ ਜਥੇਦਾਰ ਸਾਹਿਬ ਦੇ ਗੁਣ ਗਾਉਂਦੇ ਆ। ਅਤੇ ਮੈਨੂੰ ਲੱਗਦਾ ਵੀ ਉਹ ਜਿਹੜੇ ਜਥੇਦਾਰ ਸਾਹਿਬ ਦਾ ਐਡਾ ਨਾਮ ਬਣਿਆ ਹੋਇਆ, ਉਹ ਹੋ ਸਕਦਾ ਉਹ ਪਰਿਵਾਰਾਂ ਦੀਆਂ ਜਿਹੜੀਆਂ ਦੁਆਵਾਂ, ਉਹਨਾਂ ਕਰਕੇ ਇਹ ਪਰਿਵਾਰ ਦਾ ਨਾਮ ਬਣਿਆ ਹੋਵੇ।
ਤਾਂ ਤੁਹਾਨੂੰ ਫਿਰ ਉਮੀਦ ਹੈ ਕਿ ਉਹ ਦੂਜੇ ਜਿਹੜੇ ਗੈਰ ਸਿੱਖ ਤਬਕੇ ਨੇ ਉਹਨਾਂ ਦੇ ਵਿੱਚ ਵੀ ਤੁਹਾਨੂੰ ਸਪੋਰਟ ਮਿਲੂਗੀ ਵੋਟਾਂ 'ਚ?
ਜ਼ਰੂਰ ਜੀ, ਆਪਸ਼ਨ।
ਜੀ, ਧੰਨਵਾਦ ਜੀ ਬਹੁਤ ਬਹੁਤ। ਇਹ ਸਨ ਮਹਾ ਸਿੰਘ ਜੀ, ਜਿਹੜੇ ਕਿ ਭਾਈ ਕੁਲਵੰਤ ਸਿੰਘ ਰਾਊਕੇ ਉਹਨਾਂ ਦੇ ਭਰਾ ਨੇ। ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ, ਜੋ ਫੈਸਲਾ ਆਇਆ ਉਹਨਾਂ ਦੇ ਵੱਲੋਂ ਬਾਈ ਜਿਮਨੀ ਚੋਣ ਦੇ ਦੌਰਾਨ ਇਲੈਕਸ਼ਨ ਲੜਨ ਦਾ, ਤੇ ਸਾਰੀ ਪਰਿਵਾਰ ਦੀ ਕਹਾਣੀ ਦੱਸੀ ਹੈ। ਜਥੇਦਾਰ ਚਰਨ ਸਿੰਘ ਉਹਨਾਂ ਦਾ ਜਿਹੜਾ ਸਾਰਾ ਮਾਮਲਾ, ਜਿਸ ਢੰਗ ਦੇ ਨਾਲ ਉਹਨਾਂ ਨੂੰ ਡਿਸਅਪੀਅਰ ਕੀਤਾ ਗਿਆ, ਅਗਵਾ ਕਰਕੇ ਇੱਥੋਂ ਲੈ ਕੇ ਗਏ ਨੇ, ਫਿਰ ਉਸ ਤੋਂ ਬਾਅਦ ਲਾਪਤਾ ਕਰ ਦਿੱਤਾ ਗਿਆ ਤੇ ਪਰਿਵਾਰ ਨੂੰ ਅੱਜ ਤੱਕ ਵੀ ਉਹਨਾਂ ਦਾ ਜਿਹੜਾ ਕੋਈ ਡੈੱਡ ਬੋਡੀ ਨਹੀਂ ਮਿਲੀ, ਉਹਨਾਂ ਦਾ ਥਹੁ ਪਤਾ ਨਹੀਂ ਲੱਗਿਆ। ਤੇ ਹੁਣ ਇਹ ਕੁਲਵੰਤ ਸਿੰਘ ਉਹਨਾਂ ਦੇ ਉੱਤੇ NSA ਲਗਾ ਕੇ 1.5 ਸਾਲ ਤੋਂ ਉਹਨਾਂ ਨੂੰ ਰੱਖਿਆ ਹੋਇਆ। ਤੇ ਇਹ ਬੜੀ ਇੰਟਰਸਟਿੰਗ ਕਹਾਣੀ ਹੈ ਪਰਿਵਾਰ ਦੀ, ਇਸ ਪ੍ਰੋਫਾਈਲ ਨੂੰ ਬੜੀ ਇੰਟਰਸਟਿੰਗ ਬਣਦੀ ਹੈ। ਧੰਨਵਾਦ।
ਇਹ ਸੀ ਕੁਲਵੰਤ ਸਿੰਘ ਦੇ ਚਚੇਰੇ ਭਰਾ ਮਹਾ ਸਿੰਘ ਦੀ ਮੇਰੇ ਸਾਥੀ ਗੁਰਸ਼ਮਸ਼ੀਰ ਸਿੰਘ ਨਾਲ ਗੱਲਬਾਤ ਕਿ ਉਹ ਸਾਰੇ ਕੁਲਵੰਤ ਸਿੰਘ ਦਾ ਆਪਦੇ ਪਿੰਡ 'ਚ ਇੰਤਜ਼ਾਰ ਕਰ ਰਹੇ ਹਨ। ਇਹ ਸਾਰੀ ਗੱਲਬਾਤ ਤੇ ਤੁਹਾਡਾ ਕੀ ਕਹਿਣਾ ਹੈ, ਕੀ ਟਿੱਪਣੀ ਹੈ? ਤੁਸੀਂ ਸਾਡੇ YouTube channel ਨੂੰ ਦੇਖੋ, ਵਾਚੋ ਤੇ ਆਪਣੇ ਕਮੈਂਟਸ ਵੀ ਦਿਓ ਔਰ ਚੰਗਾ ਲੱਗੇ ਤਾਂ ਇਸ ਨੂੰ ਸਬਸਕ੍ਰਾਈਬ ਵੀ ਕਰੋ। ਸਤਿ ਸ਼੍ਰੀ ਅਕਾਲ।